ਕਿਹਾ ਜਾ ਰਿਹਾ ਹੈ ਬੋਲਟ ਮੋਟਰਸਾਈਕਲ ਦੀ ਏਜੰਸੀ ਦੇ ਵਿੱਚ ਕੋਈ ਝਗੜਾ ਹੁੰਦਾ ਏ ਤੇ ਦਸਤਾਰ ਉਤਰਦੀ ਹੈ, ਤੁਹਾਡੀ ਦਸਤਾਰ ਉਤਾਰੀ ਗਈ ਸੀ?
ਹਾਂਜੀ, ਮੈਂ ਹੀ ਸੀਗਾ ਜੀ। ਚ ਬੈਟਰੀ ਦੇ ਵਿੱਚ ਦਿੱਕਤ ਆ ਗਈ ਸੀਗੀ ਤੇ ਕੰਪਨੀ ਦੇ ਵਿੱਚ ਗੱਲ ਕਰਦਾ ਆ ਤਾਂ ਉਹਨਾਂ ਨੇ ਮੈਨੂੰ 2 ਦਿਨ ਦਾ ਸਮਾਂ ਦਿੱਤਾ ਜੀ। ਬਸ ਉਸੇ ਟਾਈਮ ਉਹ ਫੋਨ ਕੱਟ ਦਿੰਦੇ ਨੇ, ਉਹ ਕਹਿੰਦੇ ਨੇ ਵੀ ਤੁਹਾਡਾ ਇੱਥੇ ਆ ਕੇ ਜਲੂਸ ਕੱਢਦੇ ਆ ਜੀ। ਉਹਨੇ ਮੈਨੂੰ ਗੁਰਸੇਵਕ ਸਿੰਘ ਨੇ ਸਾਈਡ ਤੋਂ ਫੜ ਲੈਂਦਾ ਜੀ, ਉਹ ਕਰਮਜੀਤ ਸਿੰਘ ਮੇਰੇ ਮੂਹਰੇ ਆ ਕੇ ਥੱਪੜ ਮਾਰਦਾ ਜੀ ਪਹਿਲਾਂ ਆ ਕੇ, ਫਿਰ ਉਸ ਤੋਂ ਬਾਅਦ ਗੁਰਸੇਵਕ ਸਿੰਘ ਮੇਰੀ ਪੱਗ ਉਤਾਰ ਦਿੰਦਾ ਜੀ।
ਪੱਗ ਲਾਹੀ, ਮੁੜ ਕੇ ਉਹ ਗਿਰ ਗਿਆ ਨੀਚੇ, ਕੇਸਾਂ ਤੋਂ ਫੜ ਕੇ ਘੜੀਸਿਆ ਜੀ, ਬਾਹਰ ਤੱਕ ਖਿੱਚਣ ਦੀ ਕੋਸ਼ਿਸ਼ ਕੀਤੀ ਸੀ, ਬਹੁਤ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਸਰ ਕੁਛ ਕੇਸ ਛੱਡੋ, ਤੁਸੀਂ ਊਂ ਗੱਲ ਕਰੋ, ਮੂੰਹ ਨਾਲ ਗੱਲ ਕਰੋ, ਪਰ ਉਸ ਨਾਲ ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ ਸਰ।
ਹਾਂ, ਤੁਹਾਡੇ ਤੇ ਆਰੋਪ ਲਗਾ ਰਹੇ ਨੇ ਕਿ ਜਦੋਂ ਤੁਸੀਂ ਸਾਈਡ ਤੇ ਨੂੰ ਜਾਂਦੇ ਹੋ, ਕੋਈ ਹਥਿਆਰ ਲੈਣ ਗਏ ਹੋ ਸਾਡੇ ਤੇ ਹਮਲਾ ਕਰਨ ਦੇ ਲਈ, ਅਸੀਂ ਆਪਣੇ ਬਚਾਓ ਦੇ ਵਿੱਚ ਫਿਰ ਇਹ ਕੁਛ ਹੋਇਆ ਜੀ।
ਮੈਂ ਜੇ ਰਾੜ ਲੈ ਕੇ ਆਉਣੀ ਹੁੰਦੀ ਜੀ, ਕੋਲ ਬਥੇਰਾ ਕੁਝ ਪਿਆ ਸੀਗਾ ਜੇ ਅਸੀਂ ਨੇ ਕੁਝ ਕਰਨਾ ਹੁੰਦਾ। ਸਾਡੇ ਤਾਂ ਵੈਸੇ ਹੀ ਹੱਥ ਬੰਨੇ ਹੁੰਦੇ ਨੇ ਕੰਪਨੀ ਦੇ ਵਿੱਚ ਜੀ, ਅਸੀਂ ਤਾਂ ਉੱਚੀ ਆਵਾਜ਼ 'ਚ ਨਹੀਂ ਕਿਸੇ ਬੰਦੇ ਨਾਲ ਗੱਲ ਕਰ ਸਕਦੇ ਜੀ। ਇਹਨਾਂ ਨੇ ਬਾਅਦ 'ਚ ਕੁੱਟ ਮਾਰਨ ਵਾਸਤੇ ਧਮਕੀਆਂ ਵੀ ਮੈਨੂੰ ਦਿੱਤੀਆਂ, ਕਹਿੰਦੇ।
ਧਮਕੀਆਂ ਵੀ ਦਿੰਦੇ ਰਹੇ ਨੇ?
ਹਾਂਜੀ, ਮੈਨੂੰ ਕਹਿੰਦੇ ਨੇ ਵੀ ਜਿੱਥੇ ਮਰਜ਼ੀ ਚਲੇ ਜਾਓ, ਵੀ ਕੋਈ ਸੁਣਵਾਈ ਨਹੀਂ ਗੀ, ਜਿਹੜੇ ਮਰਜ਼ੀ ਥਾਣੇ ਚਲੇ ਜਾਓ।
ਸਾਰੀ ਗੱਲਬਾਤ ਹੋ ਗਈ, ਅਸੀਂ ਕਿਹਾ ਕੋਈ ਗੱਲ ਨਹੀਂ ਸਰ। ਬਾਅਦ 'ਚ ਸਾਨੂੰ ਕਹਿੰਦੇ ਵੀ ਦੇਖ ਲਾਂਗੇ, ਕੋਈ ਨਹੀਂ, ਜਿਹੜਾ ਗਵਾਹੀ ਦਊਗਾ ਅਸੀਂ ਉਹਨੂੰ ਵੀ ਦੇਖ ਲਾਂਗੇ। ਸਾਡੇ ਨਾਲ ਕਾਫੀ ਬਹਿਸ ਧਮਕੀਆਂ ਦੇ ਕੇ ਗਏ ਨੇ ਵੀ ਦੇਖ ਲਾਂਗੇ, ਜਿਹੜਾ ਵੀ ਗਵਾਹੀ ਦਊਗਾ ਅਸੀਂ ਉਹਨੂੰ ਵੀ ਦੇਖ ਲਾਂਗੇ, ਕੋਈ ਨਹੀਂ, ਜਿਹੜੀ ਪੁਲਿਸ ਨੂੰ ਕਹਿਣਾ ਕਹਿ ਦਿਓ।
ਧਮਕੀਆਂ ਦੇ ਕੇ ਗਏ?
ਬਸ ਇਹ ਗੱਲਾਂ ਸਾਡੇ ਨਾਲ ਲਾਸਟ ਟਾਈਮ ਜਾਂਦੇ ਜਾਂਦੇ ਇਹ ਵੀ ਗੱਲਾਂ ਕਰਕੇ ਗਏ ਨੇ ਜੀ।
ਪ੍ਰਸ਼ਾਸਨ ਕੀ ਕਹਿ ਰਿਹਾ ਜੀ?
ਪ੍ਰਸ਼ਾਸਨ ਦਾ ਬਸ ਚੁੱਪ ਆ ਜੀ।
ਕੋਈ ਸਿਆਸੀ ਦਬਾਅ ਆ ਜਾਂ ਪੈਸੇ ਦੀ ਪਹੁੰਚ ਆ, ਕੀ ਤੁਹਾਨੂੰ ਕੀ ਲੱਗ ਰਿਹਾ ਜੀ?
ਉਹਨਾਂ ਕੋਲੇ ਜੀ ਦੋਏ ਚੀਜ਼ਾਂ ਨੇ, ਪੈਸੇ ਵੀ ਹੈਗਾ, ਪੈਸਾ ਪ੍ਰਸ਼ਾਸਨ ਨੂੰ ਦੇਤਾ ਹੋਊਗਾ ਜੀ ਉਹਨਾਂ ਨੇ। ਮੈਨੂੰ ਤਾਂ ਇਹੀ ਸੁਣਨ ਦੇ ਵਿੱਚ ਮਿਲਿਆ ਵੀ ਸਾਡੇ ਤੇ ਪੋਲੀਟੀਕਲ ਦਬਾਅ ਚੱਲ ਰਿਹਾ ਜੀ। ਮੈਂ ਖੁਦ ਆਮ ਆਦਮੀ ਪਾਰਟੀ ਦੇ ਵਿੱਚ ਸੀਗਾ, ਸਾਨੂੰ ਬਹੁਤ ਉਮੀਦ ਸੀਗੀ ਵੀ ਪੰਜਾਬ ਦਾ ਸੁਧਾਰ ਹੋਊਗਾ, ਪਰ ਕੋਈ ਹਾਂਜੀ, ਮੈਂ ਖੁਦ ਆਪ ਪਾਰਟੀ ਦਾ ਵਰਕਰ ਹਾਂ ਜੀ, ਪਰ ਮੇਰੀ ਵੀ ਕੋਈ ਸੁਣਵਾਈ ਨਹੀਂ ਗੀ।
ਆਮ ਆਦਮੀ ਪਾਰਟੀ ਦੇ ਵਰਕਰ ਹੋ ਤੁਸੀਂ? ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਖੜ੍ਹੇ ਹਾਂ। ਇੱਕ ਵੀਡੀਓ ਫਤਿਹਗੜ੍ਹ ਸਾਹਿਬ ਦੀ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਬੋਲਟ ਮੋਟਰਸਾਈਕਲ ਦੀ ਏਜੰਸੀ ਵਿੱਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਏ ਤੇ ਜੋ ਨੌਜਵਾਨ ਬੋਲਟ ਮੋਟਰਸਾਈਕਲ ਦੀ ਏਜੰਸੀ ਦੇ ਵਿੱਚ ਬਤੌਰ ਮੈਨੇਜਰ ਦਾ ਕੰਮ ਕਰਦਾ ਹੁੰਦਾ, ਉਸ ਦੀ ਦਸਤਾਰ ਉਤਾਰ ਦਿੱਤੀ ਜਾਂਦੀ ਆ, ਕੁੱਟਮਾਰ ਕੀਤੀ ਜਾਂਦੀ ਆ। ਸੋ ਉਹੀ ਨੌਜਵਾਨ ਸਾਡੇ ਨਾਲ ਆ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਸੀਗਾ ਸਾਰਾ ਮਸਲਾ, ਕਿਉਂ ਦਸਤਾਰ ਉਤਾਰੀ ਗਈ, ਕੌਣ ਸੀਗੇ ਉਹ ਲੋਕ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਕਮਲਪ੍ਰੀਤ ਸਿੰਘ ਹੈ ਜੀ।
ਵੀਰ ਜੀ, ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਆ, ਕਿਹਾ ਜਾ ਰਿਹਾ ਹੈ ਬੋਲਟ ਮੋਟਰਸਾਈਕਲ ਦੀ ਏਜੰਸੀ ਦੇ ਵਿੱਚ ਕੋਈ ਝਗੜਾ ਹੁੰਦਾ ਏ ਤੇ ਦਸਤਾਰ ਉਤਰਦੀ ਆ, ਤੁਹਾਡੀ ਦਸਤਾਰ ਉਤਾਰੀ ਗਈ ਸੀ?
ਹਾਂਜੀ, ਮੈਂ ਹੀ ਸੀਗਾ ਜੀ।
ਹਾਂਜੀ।
ਉਹਦੇ ਵਿੱਚ ਜੀ ਬੈਟਰੀ ਨੂੰ ਲੈ ਕੇ ਝਗੜਾ ਸਟਾਰਟ ਹੋਇਆ ਸੀਗਾ ਜੀ। ਉਹ
ਜਿਹੜੇ ਲੋਕ ਸੀਗੇ ਉਹਨਾਂ ਨੇ ਬਾਈਕ ਖਰੀਦਿਆ ਸੀਗਾ?
ਹਾਂਜੀ, ਨਵਾਂ ਮੋਟਰਸਾਈਕਲ ਲਿਆ ਸੀ, ਬੁਲਟ ਮੋਟਰਸਾਈਕਲ ਜੀ। ਉਹਦੇ ਵਿੱਚ ਬੈਟਰੀ ਦੇ ਵਿੱਚ ਦਿੱਕਤ ਆ ਗਈ ਸੀਗੀ ਉਹ ਬੈਟਰੀ ਰਿਪਲੇਸ ਕਰਨ ਵਾਸਤੇ ਡੀਲਰ ਨੂੰ ਭੇਜੀ ਜਾਂਦੀ ਹੈ ਜੀ ਸਾਡੇ ਵੱਲੋਂ। ਮੇਰੀ ਉਹਨਾਂ ਨਾਲ ਗੱਲ ਹੁੰਦੀ ਆ ਅਤੇ ਉਹਨਾਂ ਦੇ ਸਟੋਕ ਦੇ ਵਿੱਚ ਬੈਟਰੀ ਅਵੇਲੇਬਲ ਨਹੀਂ ਸੀਗੀ। ਅਤੇ ਉਸ ਤੋਂ ਬਾਅਦ ਜੀ ਮੈਂ ਐਕਸਾਈਡ ਦੇ ਕੰਪਨੀ ਦੇ ਵਿੱਚ ਗੱਲ ਕਰਦਾ ਹਾਂ ਤਾਂ ਉਹਨਾਂ ਨੇ ਮੈਨੂੰ 2 ਦਿਨ ਦਾ ਸਮਾਂ ਦਿੱਤਾ ਜੀ, ਵੀ 2 ਦਿਨ ਦਾ ਸਮਾਂ ਲੱਗ ਸਕਦਾ ਆ, ਵੀ ਬੈਟਰੀ ਅਵੇਲੇਬਲ ਨਹੀਂ ਹੈਗੀ। ਅਤੇ ਮੇਰੇ ਵੱਲੋਂ ਕਸਟਮਰ ਜੋ ਕਰਮਜੀਤ ਸਿੰਘ ਆ, ਪੁੱਤਰ ਰਣਧੀਰ ਸਿੰਘ ਮਡੋਫਲ ਤੋਂ ਨੇ, ਉਹਨਾਂ ਨੂੰ ਦੱਸਿਆ ਜਾਂਦਾ। ਉਹਨਾਂ ਨੇ ਮੈਨੂੰ ਕਾਲ ਕਰੀ, ਮੇਰੇ ਵੱਲੋਂ ਵੀ ਇਹੀ ਦੱਸਿਆ ਗਿਆ ਵੀ 2 ਦਿਨ ਦਾ ਸਮਾਂ ਲੱਗ ਸਕਦਾ। ਉਹ ਕਹਿੰਦੇ ਵੀ ਇੰਨਾ ਟਾਈਮ ਕਿਉਂ ਲੱਗ ਸਕਦਾ ਜੀ, ਵੀ ਹੁਣੇ ਚੇਂਜ ਕਰਕੇ ਦਿਓ। ਮੇਰੇ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਕੰਪਨੀ ਦੇ ਵਿੱਚ ਗੱਲ ਕਰ ਸਕਦੇ ਹੋ। ਬਸ ਉਸੇ ਟਾਈਮ ਉਹ ਫੋਨ ਕੱਟ ਦਿੰਦੇ ਨੇ, ਉਹ ਕਹਿੰਦੇ ਨੇ ਵੀ ਤੁਹਾਡਾ ਇੱਥੇ ਆ ਕੇ ਜਲੂਸ ਕੱਢਦੇ ਆ ਜੀ। ਫਿਰ ਕੁਛ ਟਾਈਮ ਬਾਅਦ ਜੀ ਉਹ ਉੱਥੇ ਆ ਜਾਂਦੇ ਨੇ ਜੀ ਏਜੰਸੀ ਦੇ ਵਿੱਚ ਜੀ। ਫਿਰ ਉਸ ਤੋਂ ਬਾਅਦ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਮੇਰੀ ਤਾਂ ਉੱਥੇ ਸੁਣਦੇ ਹੀ ਨਹੀਂ ਗੇ, ਕੁਛ ਵੀ ਗੱਲ ਨਹੀਂ ਸੁਣ ਰਹੇ ਹੈਗੇ, ਵੀਡੀਓ ਦੇ ਵਿੱਚ ਵੀ ਸਾਫ਼ ਦਿਖ ਰਿਹਾ ਜੀ। ਉਹ ਮੈਂ ਉਹਨਾਂ ਨੂੰ ਫੇਰ ਰਿਕੁਐਸਟ ਕੀਤੀ ਜਾਂਦੀ ਹੈ ਮੇਰੇ ਵੱਲੋਂ ਵੀ ਤੁਹਾਡੀ ਬੈਟਰੀ ਮੈਂ ਚੇਂਜ ਕਰਵਾ ਕੇ ਦੇ ਦੂੰਗਾ ਜੀ, ਵੀ ਉਹ ਲੋਕਲ ਡੀਲਰ ਤੋਂ ਚੇਂਜ ਹੋਣੀ ਆ, ਵੀ ਬੈਟਰੀ ਚੇਂਜ ਹੋ ਕੇ ਆ ਜਾਣੀ ਆ। 2 ਦਿਨ ਦਾ ਸਮਾਂ ਮੰਗਿਆ ਉਹਨਾਂ ਨੇ, ਉਹ ਕੋਈ ਸੁਣਦੇ ਨਹੀਂ ਗੇ ਜੀ। ਮੈਂ ਚਲੋ ਉਹਨਾਂ ਤੋਂ ਟਲਣ ਦਾ ਮਾਰਾ ਮੈਂ ਉਹਨਾਂ ਨੂੰ ਇਹ ਦੱਸਿਆ ਵੀ ਮਾਲਕ ਦੇ ਨਾਲ ਮੇਰੇ ਨਾਲ ਗੱਲ ਕਰ ਲਓ। ਮੈਂ ਫਿਰ ਸਾਈਡ 'ਤੇ ਹੋ ਗਿਆ ਜੀ। ਫਿਰ ਉਹ ਸਾਈਡ ਤੋਂ ਜੋ ਗੁਰਸੇਵਕ ਸਿੰਘ ਆ ਜੀ, ਉਹਦੇ ਨਾਲ ਆਇਆ ਸੀਗਾ ਜੀ।
ਕਿੰਨੇ ਬੰਦੇ ਆਏ ਸੀਗੇ ਉਹ?
ਇਹ 2 ਬੰਦੇ ਆਏ ਸੀਗੇ ਜੀ ਪਹਿਲਾਂ ਤਾਂ। ਉਹਨਾਂ ਨੇ ਫਿਰ ਉਹਨੇ ਮੈਨੂੰ ਗੁਰਸੇਵਕ ਸਿੰਘ ਨੇ ਸਾਈਡ ਤੋਂ ਫੜ ਲੈਂਦਾ ਜੀ, ਉਹ ਕਰਮਜੀਤ ਸਿੰਘ ਮੇਰੇ ਮੂਹਰੇ ਆ ਕੇ ਥੱਪੜ ਮਾਰਦਾ ਜੀ ਪਹਿਲਾਂ ਆ ਕੇ। ਫਿਰ ਉਸ ਤੋਂ ਬਾਅਦ ਗੁਰਸੇਵਕ ਸਿੰਘ ਮੇਰੀ ਪੱਗ ਉਤਾਰ ਦਿੰਦਾ ਜੀ। ਫਿਰ ਕਰਮਜੀਤ ਸਿੰਘ ਵਾਲਾਂ ਤੋਂ ਫੜ ਕੇ ਮੈਨੂੰ ਘੜੀਸਦਾ ਜੀ। ਉਹਦੇ ਵਿੱਚ ਸਾਫ਼ ਵੀਡੀਓ ਦੇ ਵਿੱਚ ਵੀ ਦਿਖਦਾ, ਲੱਤਾਂ ਮੁੱਕੀ ਸਾਰਾ ਕੁਛ ਮਾਰਿਆ ਜੀ ਇਹਨਾਂ ਨੇ। ਫਿਰ ਮੇਰੇ
ਉਹ ਕਹਿੰਦੇ ਨੇ ਕਿ ਉਹ ਵੀਡੀਓ ਦੇ ਵਿੱਚ ਕਿ ਅਸੀਂ ਇਦਾਂ ਦਾ ਕੁਝ ਕਰਨ ਨਹੀਂ ਸੀ ਗਏ। ਤੁਹਾਡੇ ਤੇ ਆਰੋਪ ਲਗਾ ਰਹੇ ਨੇ ਕਿ ਜਦੋਂ ਤੁਸੀਂ ਸਾਈਡ ਤੇ ਨੂੰ ਜਾਂਦੇ ਹੋ, ਕੋਈ ਹਥਿਆਰ ਲੈਣ ਗਏ ਹੋ ਸਾਡੇ ਤੇ ਹਮਲਾ ਕਰਨ ਦੇ ਲਈ, ਅਸੀਂ ਆਪਣੇ ਬਚਾਓ ਦੇ ਵਿੱਚ ਫਿਰ ਇਹ ਕੁਛ ਹੋਇਆ ਜੀ। ਇਦਾਂ ਦੀ ਕੋਈ ਗੱਲ ਸਾਹਮਣੇ ਆ?
ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਸੀਗਾ ਜੀ। ਉਹ ਤਾਂ ਬਸ ਆਪਣੇ ਬਚਾਅ ਦੇ ਕਾਰਨ ਝੂਠੇ ਇਲਜ਼ਾਮ ਲਾ ਰਹੇ ਨੇ ਜੀ। ਮੈਂ ਜੇ ਰਾੜ ਲੈ ਕੇ ਆਉਣੀ ਹੁੰਦੀ ਜੀ, ਕੋਲ ਬਥੇਰਾ ਕੁਛ ਪਿਆ ਸੀਗਾ ਜੇ ਅਸੀਂ ਨੇ ਕੁਛ ਕਰਨਾ ਹੁੰਦਾ। ਸਾਡੇ ਤਾਂ ਵੈਸੇ ਹੀ ਹੱਥ ਬੰਨੇ ਹੁੰਦੇ ਨੇ ਕੰਪਨੀ ਦੇ ਵਿੱਚ ਜੀ, ਅਸੀਂ ਤਾਂ ਉੱਚੀ ਆਵਾਜ਼ 'ਚ ਨਹੀਂ ਕਿਸੇ ਬੰਦੇ ਨਾਲ ਗੱਲ ਕਰ ਸਕਦੇ ਜੀ। ਨਾਲੇ ਮੈਂ ਜ਼ਿੰਮੇਵਾਰ ਬੰਦਾ ਜੀ, ਉੱਥੇ ਵਰਕਸ਼ਾਪ ਮੈਨੇਜਰ ਜੋਬ ਕਰ ਰਿਹਾ ਜੀ। ਮੈਂ ਇੱਦਾਂ ਦਾ ਕੋਈ ਸ਼ਬਦ ਨਾ ਕਿਸੇ ਨਾਲ ਗਾਲੀ ਗਲੋਚ ਕਰਦਾ ਜੀ ਉੱਥੇ। ਮੇਰੇ ਬਾਰੇ ਹੋਰ ਵੀ ਕਿਸੇ ਬਾਹਰ ਵੀ ਪਤਾ ਕਰ ਸਕਦੇ ਹੋ ਤੁਸੀਂ, ਮੇਰੇ ਪਿੰਡ ਵੀ ਪਤਾ ਕਰ ਸਕਦੇ ਹੋ, ਇੱਦਾਂ ਦਾ ਕੁਛ ਨਹੀਂ।
ਮਸਲਾ ਕਦੋਂ ਦਾ ਭਾਜੀ?
ਇਹ 11 ਦਸੰਬਰ ਦਾ ਜੀ। ਫਿਰ 11
ਦਸੰਬਰ ਦਾ ਮਸਲਾ ਇਹ, ਮਹੀਨੇ ਤੋਂ ਉੱਪਰ ਸਮਾਂ ਹੋ ਗਿਆ ਜੀ।
ਹਾਂਜੀ, ਮੈਂ 11 ਦਸੰਬਰ ਨੂੰ ਐਡਮਿਟ ਵੀ ਹੋ ਗਿਆ ਸੀਗਾ ਜੀ ਹਸਪੀਟਲ, ਮੇਰੇ ਸੱਟ ਲੱਗ ਗਈ ਸੀ, ਵਾਲ ਖਿੱਚਤੇ ਸੀਗੇ ਇਹਨਾਂ ਨੇ। ਫਿਰ 12 ਦਸੰਬਰ ਨੂੰ ਮੇਰੇ ਬਿਆਨ ਲਿੱਤੇ ਜਾਂਦੇ ਨੇ ਜੀ। 11 ਦਸੰਬਰ ਨੂੰ ਮੈਂ 112 ਨੰਬਰ 'ਤੇ ਕੰਪਲੇਂਟ ਵੀ ਬਹੁਤ ਕਰ ਰਿਹਾ ਸੀਗਾ ਜੀ। ਵਾਰ-ਵਾਰ ਮੇਰੇ ਵੱਲੋਂ ਕੰਪਲੇਂਟ ਕਰਨ 'ਤੇ ਤਾਂ ਦੂਸਰੇ ਦਿਨ ਜੀ ਮੇਰੇ ਬਿਆਨ ਹੁੰਦੇ ਨੇ। ਉਹ 2-3 ਦਿਨਾਂ ਬਾਅਦ 112 ਨੰਬਰ ਕੰਪਲੇਂਟ ਵੀ ਬੰਦ ਕੀਤੀ ਜਾਂਦੀ ਹੈ ਜੀ, ਜੋ ਇਹਨਾਂ ਨੇ ਨੰਬਰ ਲਾਂਚ ਕੀਤਾ ਹੈ ਜੀ, ਜਾਰੀ ਕੀਤਾ ਹੋਇਆ ਪੰਜਾਬ ਪੁਲਿਸ ਨੇ। ਉਹ ਇਹ ਕਹਿ ਕੇ ਬੰਦ ਕਰ ਦਿੰਦੇ ਨੇ, ਤੁਹਾਨੂੰ ਥਾਣੇ ਬੁਲਾਇਆ ਗਿਆ ਸੀ ਵੀ ਤੁਸੀਂ ਨਹੀਂ ਪਹੁੰਚੇ ਹੈਗੇ।
ਮੈਨੂੰ ਕੋਈ ਕਾਲ ਨਹੀਂ ਆਉਂਦੀ ਹੈਗੀ, ਕੋਈ ਕੁਛ ਨਹੀਂ ਹੁੰਦਾ ਹੈਗਾ ਜੀ। ਮੈਂ ਬਸ ਜੀ ਇੱਦਾਂ ਹੀ ਕੰਪਲੇਂਟ ਕਲੋਜ਼ ਕਰਦਾ, ਤੁਸੀਂ ਥਾਣੇ ਪਹੁੰਚੇ ਨਹੀਂ।
ਤੁਸੀਂ ਕਹਿ ਰਹੇ ਹੋ ਇਹ 11 ਦਸੰਬਰ ਦਾ ਮਸਲਾ ਏ, ਸ਼ਹੀਦੀ ਸਮਾਗਮ ਚੱਲ ਰਹੇ ਸੀਗੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ, ਤੇ ਉਦੋਂ ਤੁਸੀਂ ਕਿਸੇ ਇੱਥੇ ਕਿਸੇ ਨਾਲ, ਬਹੁਤ ਸਾਰੇ ਅਜਿਹੇ ਵੀਰ ਸੀਗੇ ਜਿਨ੍ਹਾਂ ਨੇ ਦਸਤਾਰਾਂ ਦੇ ਲੰਗਰ ਲਗਾਏ ਸੀਗੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਜਿੱਥੇ ਦਸਤਾਰਾਂ ਵੱਟੇ ਸਿਰਾਂ ਦੇ ਮੁੱਲ ਪਏ ਨੇ, ਉਸ ਧਰਤੀ ਤੇ ਦਸਤਾਰਾਂ ਉਤਾਰੀਆਂ ਗਈਆਂ ਨੇ। ਤੁਸੀਂ ਕਿਸੇ ਨਾਲ ਸੰਪਰਕ ਨਹੀਂ ਕੀਤਾ, ਕਿਸੇ ਨਾਲ ਗੱਲ ਨਹੀਂ ਕੀਤੀ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ?
ਮੈਂ ਇਹਨਾਂ ਨਾਲ ਪੁਲਿਸ ਪ੍ਰਸ਼ਾਸਨ ਦੇ ਨਾਲ ਰਿਕੁਐਸਟ ਕਰ ਰਿਹਾ ਸੀਗਾ। ਉਸ ਟਾਈਮ ਇਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਗਿਆ ਸੀਗਾ ਵੀ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਆ, ਵੀ ਉਸ ਤੋਂ ਬਾਅਦ ਹੀ ਤੁਹਾਡੀ ਕਾਰਵਾਈ ਕੀਤੀ ਜਾਊਗੀ। ਮੇਰੇ ਕੋਲੋਂ ਫਿਰ ਵੀ ਵਾਰ-ਵਾਰ ਇਹਨਾਂ ਨੂੰ ਰਿਕੁਐਸਟ ਕੀਤੀ ਜਾਂਦੀ ਆ ਫਿਰ।
ਇਹਨਾਂ ਨੂੰ ਤੁਸੀਂ ਵੀਡੀਓ ਵਗੈਰਾ ਦਿੱਤੀ ਸੀਗੀ ਜਿਹੜੀ ਪ੍ਰੋਪਰ ਦਿਖ ਰਹੀ ਆ ਕਿ ਦਸਤਾਰ ਦੀ beadbi ਕੀਤੀ ਗਈ ਆ, ਲੜਾਈ ਕੀਤੀ ਗਈ ਆ ਉੱਥੇ ਜਾ ਕੇ, ਇਦਾਂ ਦੀ ਕੋਈ ਵੀਡੀਓ ਦਿੱਤੀ ਸੀਗੀ ਪ੍ਰਸ਼ਾਸਨ ਨੂੰ ਤੁਸੀਂ ਪਹਿਲਾਂ?
ਹਾਂਜੀ, ਮੈਂ ਵੀਡੀਓ ਉਸੇ ਦਿਨ ਦੇ ਦਿੱਤੀ ਸੀਗੀ। ਮੈਂ 12 ਤਰੀਕ ਨੂੰ ਹੀ, 12 ਦਸੰਬਰ ਨੂੰ ਇਹ ਵੀਡੀਓ ਦੇ ਦਿੱਤੀ ਸੀਗੀ ਇਹਨਾਂ ਨੂੰ, ਸਾਰੇ ਪ੍ਰੂਫ ਦੇ ਦਿੱਤੇ ਸੀਗੇ। ਜੋ ਇਹਨਾਂ ਨੇ ਬੰਦੇ ਬਾਅਦ 'ਚ ਵੀ ਬੁਲਾਏ ਸੀਗੇ, ਉਹਨਾਂ ਦੀ ਵੀਡੀਓ ਵੀ ਦੇ ਦਿੱਤੀ ਸੀਗੀ ਇਹਨਾਂ ਨੂੰ।
ਜੀ।
ਇਹਨਾਂ ਨੇ ਬਾਅਦ 'ਚ ਕੁੱਟ ਮਾਰਨ ਵਾਸਤੇ ਧਮਕੀਆਂ ਵੀ ਮੈਨੂੰ ਦਿੱਤੀਆਂ, ਕਹਿੰਦੇ।
ਧਮਕੀਆਂ ਵੀ ਦਿੰਦੇ ਰਹੇ ਨੇ?
ਹਾਂਜੀ, ਮੈਨੂੰ ਕਹਿੰਦੇ ਨੇ ਵੀ ਜਿੱਥੇ ਮਰਜ਼ੀ ਚਲੇ ਜਾਓ, ਵੀ ਕੋਈ ਸੁਣਵਾਈ ਨਹੀਂ ਗੀ, ਜਿਹੜੇ ਮਰਜ਼ੀ ਥਾਣੇ ਚਲੇ ਜਾਓ। ਫਿਰ
ਅੱਛਾ, ਵੀ ਜੋ ਕੋ ਮਰਜ਼ੀ ਕਰ ਲਓ, ਸੁਣਵਾਈ ਨਹੀਂ ਹੁੰਦੀ ਕੋਈ?
ਹਾਂਜੀ।
ਇਹ ਕਿਹਦੇ ਵੱਲੋਂ ਕਿਹਾ ਗਿਆ ਤੁਹਾਨੂੰ?
ਇਹ ਇਹਨਾਂ ਦੇ ਵੱਲੋਂ ਹੀ, ਜਿਹੜੇ ਕਰਮਜੀਤ ਸਿੰਘ ਜੀ ਨੇ, ਇਹਨਾਂ ਦੇ ਨਾਲ ਦੇ ਸਾਥੀਆਂ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਨੇ।
ਅੱਛਾ।
ਫਿਰ ਉਸ ਤੋਂ ਬਾਅਦ ਸਾਡੇ ਜੋ ਹੋਰ ਨੇ ਮੇਰੇ ਵਰਕਰ ਨਾਲ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਤੁਹਾਨੂੰ ਵੀ ਦੇਖ ਲਾਂਗੇ, ਵੀ ਜਿੱਥੇ ਜਾਣਾ ਚਲੇ ਜਾਓ, ਤੁਸੀਂ ਗਵਾਹੀਆਂ ਦਵਾ ਕੇ ਦਿਖਾ ਦਿਓ ਜੀ। ਇਹ ਚੀਜ਼ਾਂ ਵੀ ਵਰਤੀਆਂ।
ਬਾਈ ਜੀ, ਤੁਸੀਂ ਹੁਣ ਵੀ ਜੌਬ ਉੱਥੇ ਕਰ ਰਹੇ ਹੋ ਤੁਸੀਂ ਕਿੱਦਾਂ, ਕਿ ਮਨ 'ਚ ਕੋਈ ਡਰ ਆ, ਕੋਈ ਇਦਾਂ ਖੌਫ ਆ, ਮਨ 'ਚ ਡਰ ਆ ਕਿ ਕੋਈ ਨੁਕਸਾਨ ਕਰ ਦੇਣਗੇ?
ਨਹੀਂ, ਉਸ ਤੋਂ ਬਾਅਦ ਤਾਂ ਮੈਂ ਆਇਆ ਹੀ ਨਹੀਂਗਾ ਜੀ ਫਿਰ ਘਰ ਤੋਂ ਬਾਹਰ ਹੀ ਨਹੀਂ ਮੈਂ ਆਉਂਦਾ ਜੀ ਫਿਰ ਉਸ ਤੋਂ ਬਾਅਦ ਤਾਂ।
ਆਇਓ ਨਹੀਂ ਤੁਸੀਂ? ਘਰ ਤੋਂ ਬਾਹਰ ਹੀ ਨਹੀਂ ਆਏ?
ਨਾ ਨਾ ਜੀ, ਮੈਂ ਉੱਥੇ ਹੀ ਰਹਿੰਦਾ ਜੀ।
ਕੀ ਡਰ ਪੈਦਾ ਹੋ ਗਿਆ ਸੀ ਮਨ 'ਚ?
ਦੇਖੋ ਜੀ, ਇਹਨਾਂ ਨੇ ਧਮਕੀ ਇੱਦਾਂ ਦਿੱਤੀਆਂ ਸੀਗੀਆਂ, ਇਹ ਵੱਡੇ ਬੰਦੇ ਨੇ ਜੀ, ਇਹਨਾਂ ਦੀ ਸਾਰੀ ਪਹੁੰਚ ਹੈ ਜੀ ਪੁਲਿਸ ਦੇ ਵਿੱਚ।
ਕਿੰਨੀ ਸੈਲਰੀ ਸੀਗੀ ਵੀਰ ਜੀ ਤੁਹਾਡੀ?
ਮੈਨੂੰ 20,000 ਰੁਪਇਆ ਸੈਲਰੀ ਦੇ ਰਹੇ ਨੇ ਜੀ।
20,000 ਰੁਪਇਆ ਸੈਲਰੀ ਸੀਗੀ, ਤੇ ਫਿਰ ਹੁਣ ਸਿਸਟਮ ਕਿੱਦਾਂ ਚੱਲਦਾ? ਤੁਸੀਂ ਕੰਮ ਵੀ ਸਰਤਾ ਤੇ ਦਸਤਾਰ ਦੀ beadbi ਵੀ ਹੋਈ ਆ ਤੇ ਕੰਮ ਵੀ ਆਪਣਾ ਸਰਤਾ, ਹੁਣ ਫਿਰ ਕੰਮ ਕਿੱਦਾਂ ਚੱਲਦਾ, ਸਰਕਲ ਘਰ ਦਾ ਗੁਜ਼ਾਰਾ?
ਸਰ ਬਸ ਜੀ, ਹੁਣ ਔਖਾ ਹੀ ਹੈ ਜੀ ਕੰਮ।
ਹੂੰ।
ਕੰਮ ਘਰੇ ਹੁਣ ਤੁਹਾਨੂੰ ਪਤਾ ਟੈਨਸ਼ਨਾਂ ਚੱਲੀ ਜਾ ਰਹੀਆਂ ਨੇ ਜੀ। ਸੁਣਵਾਈ ਤਾਂ ਕਿਉਂਕਿ ਕਿਤੇ ਹੋਈ ਨਹੀਂ ਰਹੀ ਹੈਗੀ ਜੀ।
ਪ੍ਰਸ਼ਾਸਨ ਕੀ ਕਹਿ ਰਿਹਾ ਜੀ?
ਪ੍ਰਸ਼ਾਸਨ ਦਾ ਬਸ ਚੁੱਪ ਆ ਜੀ।
ਕਿਹਨੂੰ ਤੁਸੀਂ ਮਿਲੇ ਹੋ, ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕਿਹਨੂੰ ਕਿਹਨੂੰ ਮਿਲੇ ਹੋ ਇਸ ਮਸਲੇ 'ਚ?
ਮੈਂ ਸੁਰੇਸ਼ ਕੁਮਾਰ ਜੀ ਕੋਲ ਵੀ ਜਾ ਚੁੱਕਿਆ ਜੀ।
ਸੁਰੇਸ਼ ਕੁਮਾਰ ਜੀ ਕੌਣ ਸੀਗੇ?
ਮੇਰੇ ਆਈਓ ਨੇ ਜਿਹੜੇ ਸੁਰੇਸ਼ ਕੁਮਾਰ ਜੀ।
ਜੀ।
ਮੈਂ SHO ਸਾਹਿਬ ਨੂੰ ਮਿਲ ਚੁੱਕਿਆ, ਅਰਸ਼ਦੀਪ ਜੀ ਨੂੰ ਵੀ। ਮੈਂ ਇੱਧਰ ਵੀ ਸਾਰੇ SSP ਦਾ ਸਾਹਿਬ ਨੂੰ ਵੀ ਮਿਲ ਚੁੱਕਿਆ ਜੀ। ਮੈਂ ਸਾਰੇ ਕੋਈ ਬੰਦਾ ਕਿਸੇ ਨੂੰ ਛੱਡਿਆ ਹੀ ਨਹੀਂਗਾ ਜੀ ਜਿਹਨੂੰ ਨਾਮ।
ਐਸਐਸਪੀ ਮੈਮ ਰਵਜੋਤ ਗਰੇਵਾਲ ਦੇ ਧਿਆਨ 'ਚ ਹੈ ਇਹ ਮਸਲਾ?
ਹਾਂਜੀ, ਉਹਨਾਂ ਦੇ ਵੀ ਧਿਆਨ ਦੇ ਵਿੱਚ ਹੈਗਾ ਜੀ। ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਆ ਵੀ ਤੁਹਾਡੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਜੀ।
ਪਰ ਕੋਈ ਸੁਣਵਾਈ ਨਹੀਂ ਗੀ ਜੀ, ਹੁਣ ਤੱਕ ਵੀ ਨਹੀਂ ਕੋਈ ਕਾਰਵਾਈ ਹੋਈ ਹੈਗੀ ਇਹਨਾਂ 'ਤੇ।
ਬਾਈ, ਕਿਸ ਤਰ੍ਹਾਂ ਦੇਖ ਰਹੇ ਹੋ? ਤੁਸੀਂ ਸਰਦਾਰ ਹੋ, ਦਸਤਾਰ ਸਜਾਉਂਦੇ ਹੋ, ਉਹਨਾਂ ਨੇ ਚਾਹੇ ਕੇਸ ਕਤਲ ਕੀਤੇ ਨੇ, ਉਹ ਦਸਤਾਰ ਨਹੀਂ ਸਜਾਉਂਦੇ, ਪਰ ਦਸਤਾਰਾਂ ਦੀ ਅਹਿਮੀਅਤ ਤਾਂ ਪਤਾ ਹੋਊਗੀ। ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਆ, ਛੋਟੇ ਛੋਟੇ ਬੱਚਿਆਂ ਨੂੰ ਵੀ ਇੱਥੋਂ ਦਾ ਇਤਿਹਾਸ ਪਤਾ ਏ, ਦਸਤਾਰਾਂ ਦਾ ਇਤਿਹਾਸ ਪਤਾ ਏ, ਇੱਥੇ ਦਸਤਾਰਾਂ ਦੇ ਲੰਗਰ ਲੱਗਦੇ ਨੇ। ਇਸ ਧਰਤੀ ਤੇ ਸਾਡੇ ਜਿਹੜੇ ਸਰਦਾਰ ਨੇ, ਜਿਹੜੇ ਸਿੰਘ ਨੇ, ਚਾਹੇ ਉਹਨਾਂ ਨੇ ਕੇਸ ਕਤਲ ਕਰਾਏ ਨੇ, ਉਹਨਾਂ ਵੱਲੋਂ ਦਸਤਾਰਾਂ ਦੀ beadbi ਕੀਤੀ ਜਾਂਦੀ ਆ। ਫਿਰ ਹੋਰ ਕੌਣ ਰੁਕਣਗੇ ਜਦੋਂ ਸਾਡੇ ਹੀ ਬਾਈ ਜੀ ਇਦਾਂ ਦਾ ਕੰਮ ਕਰਦੇ ਨੇ?
ਬਸ ਜੀ ਇੱਦਾਂ ਹੀ ਆ, ਉਹਨਾਂ ਦੀ ਮੂਰਖ ਆ ਜੀ ਬਸ। ਉਹਨਾਂ ਨੂੰ ਜੇ ਇੰਨਾ ਪਤਾ ਹੋਵੇ ਜੀ, ਇੰਨੇ ਸ਼ਹੀਦੀਆਂ ਦਿੱਤੀਆਂ ਨੇ ਜੀ ਦਸਤਾਰ ਬਦਲੇ, ਤਾਂ ਇਹ ਕੰਮ ਕਿਉਂ ਕਰਦੇ ਜੀ? ਕੋਈ ਗੱਲਬਾਤ ਹੁੰਦੀ ਹੈ ਜੀ, ਬੰਦਾ ਬੈਠ ਕੇ ਮਸਲੇ ਦਾ ਹੱਲ ਕੱਢਦਾ ਆ ਜੀ। ਜੇ ਕੋਈ ਹੈਗੇ ਸੀ ਉਹਨਾਂ ਨੂੰ ਕੋਈ ਮੇਰੇ 'ਤੇ ਵੱਧ ਘੱਟ ਕੋਈ ਗੱਲਬਾਤ ਕਰਨੀ ਵੀ ਸੀਗੀ, ਮੇਰੇ ਮਾਲਕਾਂ ਨਾਲ ਵੀ ਗੱਲ ਕਰ ਸਕਦੇ ਸੀਗੇ ਜੀ ਉਹ, ਪਰ ਕੋਈ ਗੱਲਬਾਤ ਨਹੀਂ ਗੀ ਉਹਨਾਂ ਨੇ ਬਸ।
ਹੁਣ ਤੁਹਾਨੂੰ ਕੋਈ ਡਰਾਉਣ ਧਮਕਾਉਣ ਦੀ ਕੋਈ ਇਦਾਂ ਦੀ ਗੱਲ, ਹੁਣ 1.5 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਕੋਈ ਗੱਲ ਸਾਹਮਣੇ ਇਦਾਂ ਦੀ ਆਉਂਦੀ ਹੋਵੇ, ਹੁਣ ਕੀ ਚੱਲ ਰਿਹਾ ਮਸਲਾ?
ਹੁਣ ਤਾਂ ਜੀ ਬਸ ਪ੍ਰਸ਼ਾਸਨ ਦਾ ਸਾਰਾ ਚੁੱਪ ਆ ਜੀ। ਕੋਈ
ਕੀ ਲੱਗਦਾ ਪ੍ਰਸ਼ਾਸਨ ਕਿਉਂ ਚੁੱਪ ਆ, ਕਿਉਂ ਬਣਦੀ ਕਾਰਵਾਈ ਨਹੀਂ ਕੀਤੀ ਜਾਂਦੀ? ਵੀਡੀਓ ਵਾਇਰਲ ਹੋ ਜਾਂਦੀ ਹੈ, ਸਾਰਾ ਕੁਝ ਹੋ ਜਾਂਦਾ, ਫਿਰ ਵੀ ਪ੍ਰਸ਼ਾਸਨ ਚੁੱਪ ਹੈ।
ਉਹ ਕਹਿ ਰਹੇ ਨੇ ਜੀ ਬਸ ਤੁਹਾਡੀ ਤਾਂ ਕੋਈ ਕਾਰਵਾਈ ਓ ਨਹੀਂ ਬਣਦੀ ਹੈਗੀ।
ਕੀ ਲੱਗਦਾ ਕੋਈ ਸਿਆਸੀ ਦਬਾਅ ਆ ਜਾਂ ਪੈਸੇ ਦੀ ਪਹੁੰਚ ਆ, ਕੀ ਤੁਹਾਨੂੰ ਕੀ ਲੱਗ ਰਿਹਾ ਜੀ?
ਉਹਨਾਂ ਕੋਲੇ ਜੀ ਦੋਏ ਚੀਜ਼ਾਂ ਨੇ, ਪੈਸੇ ਵੀ ਹੈਗਾ, ਪੈਸਾ ਪ੍ਰਸ਼ਾਸਨ ਨੂੰ ਦੇਤਾ ਹੋਊਗਾ ਜੀ ਉਹਨਾਂ ਨੇ। ਮੈਨੂੰ ਤਾਂ ਇਹੀ ਸੁਣਨ ਦੇ ਵਿੱਚ ਮਿਲਿਆ ਵੀ ਸਾਡੇ 'ਤੇ ਪੋਲੀਟੀਕਲ ਦਬਾਅ ਚੱਲ ਰਿਹਾ ਜੀ।
ਪ੍ਰਸ਼ਾਸਨ ਵੱਲੋਂ?
ਹਾਂਜੀ, ਪ੍ਰਸ਼ਾਸਨ ਵੱਲੋਂ ਜੀ।
ਕਿਹਨੇ ਕਿਹਾ ਵੀ ਪੋਲੀਟੀਕਲ ਦਬਾਅ ਹੈ?
ਸਾਰੇ ਇੱਥੇ ਹੀ ਸੁਣਨ ਦੇ ਵਿੱਚ ਹੀ ਮਿਲਿਆ ਮੈਨੂੰ ਤਾਂ, ਵੀ ਮੈਂ ਬਹੁਤ ਬੰਦਿਆਂ ਨਾਲੋਂ ਕੰਟੈਕਟ ਕਰਿਆ ਆ, ਫਿਰ ਇੱਧਰ SSP ਸਾਹਿਬ ਦੇ ਆਫਿਸ 'ਚ ਵੀ ਮੈਂ ਬਹੁਤ ਬੰਦਿਆਂ ਨੂੰ ਮਿਲਿਆ, ਬਸ ਉਹਨਾਂ ਨੂੰ ਵੀ ਇਹੀ ਕਹਿ ਦਿੰਦੇ ਨੇ ਵੀ ਸਾਡੇ 'ਤੇ ਪੋਲੀਟੀਕਲ ਦਬਾਅ ਆ ਜੀ। ਮੈਂ ਖੁਦ ਆਮ ਆਦਮੀ ਪਾਰਟੀ ਦੇ ਵਿੱਚ ਸੀਗਾ, ਸਾਨੂੰ ਬਹੁਤ ਉਮੀਦ ਸੀਗੀ ਵੀ ਪੰਜਾਬ ਦਾ ਸੁਧਾਰ ਹੋਊਗਾ, ਪਰ ਕੋਈ।
ਆਮ ਆਦਮੀ ਪਾਰਟੀ ਦੇ ਵਰਕਰ ਹੋ ਤੁਸੀਂ?
ਹਾਂਜੀ, ਮੈਂ ਖੁਦ ਆਪ ਪਾਰਟੀ ਦਾ ਵਰਕਰ ਹਾਂ ਜੀ, ਪਰ ਮੇਰੀ ਵੀ ਕੋਈ ਸੁਣਵਾਈ ਨਹੀਂ ਗੀ। ਮੈਂ MLA ਸਾਹਿਬ ਨੂੰ,
ਕੋਈ ਲਿੰਕ 'ਚ ਹੋਵੋਗੇ ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਉੱਚ ਅਧਿਕਾਰੀ ਨੇ, MLA ਨੇ, ਮੰਤਰੀ ਨੇ, ਉਹਨਾਂ ਦੇ ਫਿਰ ਲਿੰਕ 'ਚ ਵੀ ਹੋਵੋਗੇ, ਉਹਨਾਂ ਗੱਲ ਨਹੀਂ ਕੀਤੀ?
ਮੈਂ ਕੋਈ ਬੰਦਾ ਛੱਡਿਆ ਹੀ ਨਹੀਂਗਾ ਜੀ ਜਿਹਦੇ ਨਾਲ ਨਾ ਗੱਲ ਕਰੀ ਹੋਵੇ, ਬਸ ਸਾਰੇ ਚੁੱਪ ਨੇ ਜੀ।
ਫਿਰ ਬਾਈ ਜੀ ਇਹ ਤਾਂ ਕਹਿੰਦੇ ਨੇ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਇਨਸਾਫ ਮਿਲੂਗਾ, ਆਮ ਲੋਕਾਂ ਦੀ ਹਰ ਇੱਕ ਗੱਲ ਦਾ, ਹਰ ਇੱਕ ਮਸਲੇ ਦਾ ਹੱਲ ਹੋਊਗਾ। ਤੁਸੀਂ ਕਹਿੰਦੇ ਹੋ ਅਸੀਂ ਵਰਕਰ ਹਾਂ, ਤੁਹਾਡਾ ਨਹੀਂ ਹੱਲ ਹੋ ਰਿਹਾ, ਫਿਰ ਆਮ ਲੋਕਾਂ ਦਾ ਕਿੱਥੇ ਹੋਣਾ?
ਮੈਂ ਤਾਂ ਲਖਬੀਰ ਰਾਏ ਦੇ MLA ਸਾਹਿਬ ਨੇ ਜਿਹੜੇ ਜੀ ਉਰੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੇ ਦਫ਼ਤਰ ਵੀ ਜਾ ਚੁੱਕਿਆ ਜੀ ਦੋ ਵਾਰ, ਉਹਨਾਂ ਵੱਲੋਂ ਵੀ ਕੋਈ ਨਹੀਂ ਗਾ ਜੀ ਕਾਰਵਾਈ ਹੋ ਰਹੀ। ਹਾਂਜੀ।
ਤੇ ਵੀਰ, ਅੱਜ ਇੱਕ ਪੇਪਰ 'ਚ ਖਬਰ ਵੀ ਲੱਗੀ ਆ, ਤੁਸੀਂ ਸ਼ਾਇਦ ਦੇਖੀ ਹੋਵੇ, ਤੁਹਾਡੇ ਧਿਆਨ 'ਚ ਆ, ਕੋਈ ਪੇਪਰ 'ਚ ਖਬਰ ਲੱਗੀ ਆ, ਉਹ ਕਹਿੰਦੇ ਜੀ ਤੁਸੀਂ ਉਹਨਾਂ ਦਾ ਕੋਈ ਨੌਕਰ ਸੀਗਾ ਜਿਹੜਾ ਬਾਈਕ ਲੈਣ ਭੇਜਿਆ ਉਹਨਾਂ ਨੇ, ਉਹਨੂੰ ਐਸਸੀ ਜਾਤੀ ਸੂਚਕ ਸ਼ਬਦ ਬੋਲੇ ਨੇ, ਐਸਸੀ ਭਾਈਚਾਰੇ ਦਾ ਸੀਗਾ ਉਹ।
ਇਹ ਦੇਖੋ ਜੀ, ਇਲਜ਼ਾਮ ਲਾ ਰਹੇ ਨੇ ਜੀ ਮੇਰੇ 'ਤੇ, ਮੈਨੂੰ ਉਲਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਆਪਸ ਵਿੱਚ ਵੀ ਇਹ ਆਪ ਹੀ ਡਰਦਾ ਮਾਰਿਆ ਕਹਿੰਦੇ ਜੀ ਵੀ ਕੰਪਲੇਂਟ ਵਾਪਸ ਲੈ ਲਵੇ, ਮੇਰੇ ਤੋਂ ਤਾਂ ਗਲਤੀ ਹੋ ਗਈ।
ਇੱਦਾਂ ਦੇ ਇਲਜ਼ਾਮ ਕਿਉਂ ਲਾਉਣਗੇ ਬਾਈ ਜੀ? ਕੋਈ ਹੋਰ ਬੰਦਾ ਕਿੱਦਾਂ ਕਹਿ ਦੂਗਾ? ਉਹ ਕਹਿੰਦੇ ਸਾਡੇ ਨੌਕਰ ਨੂੰ ਇਦਾਂ ਬੋਲਿਆ ਗਿਆ ਜੀ।
ਨਹੀਂ ਜੀ, ਮੈਂ ਇੱਦਾਂ ਦਾ ਕਦੇ ਇੱਦਾਂ ਦਾ ਸ਼ਬਦ ਵੀ ਨਹੀਂ ਵਰਤ ਸਕਦਾ ਜੀ। ਮੈਂ ਤਾਂ ਕਦੇ ਕਿਸੇ ਨੂੰ ਗਾਲ ਨਹੀਂ ਕੱਢਦਾ ਜੀ।
ਮੇਰੇ ਬਾਰੇ ਤੁਸੀਂ ਇੱਥੇ ਵੀ ਪਤਾ ਕਰ ਸਕਦੇ।
ਉੱਥੇ ਜਦੋਂ ਜਦੋਂ ਉੱਥੇ ਝਗੜਾ ਹੁੰਦਾ ਏ, ਕਾਫੀ ਹੋਰ ਦੋ ਮੁੰਡੇ ਸਰਦਾਰ ਖੜੇ ਸੀਗੇ, ਉਹ ਕੌਣ ਸੀਗੇ?
ਉਹ ਮੇਰੇ ਨਾਲ ਹੀ ਕੰਮ ਕਰਦੇ ਨੇ ਜੀ ਮੁੰਡੇ ਉਹ ਵੀ।
ਫਿਰ ਤਾਂ ਉਹ ਵੀ ਉੱਥੇ ਬਾਈ ਦੱਸ ਸਕਦੇ ਨੇ ਜੇ ਇਦਾਂ ਦਾ ਕੋਈ ਸ਼ਬਦ ਹੋਇਆ ਹੋਵੇ, ਕੋਈ ਗੱਲ ਹੋਈ ਹੋਵੇ।
ਹਾਂਜੀ, ਉਹ ਵੀ ਦੱਸ ਸਕਦੇ ਨੇ ਜੀ, ਉਹ ਵੀ ਮੇਰੇ ਨਾਲ ਹੀ ਸੀਗੇ ਜੀ। ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ। ਇਹ ਤਾਂ
ਖਬਰ ਲੱਗੀ ਆ, ਉਹਨਾਂ ਦਾ ਪੱਖ ਲੱਗਿਆ ਏ, ਉਹ ਕਹਿੰਦੇ ਨੇ ਜੀ ਸਾਡਾ ਨੌਕਰ ਸੀਗਾ ਨਾਜਰ ਸਿੰਘ, ਉਹ ਬਾਈਕ ਲੈਣ ਗਿਆ ਏ ਤੇ ਕਮਲਪ੍ਰੀਤ ਕਹਿੰਦਾ ਏ ਉਹਨੂੰ ਗਲਤ ਬੋਲਦਾ ਏ, ਜਾਤੀ ਸੂਚਕ ਸ਼ਬਦ ਬੋਲਦਾ ਏ ਤੇ ਜਿਹਦੇ ਕਾਰਨ ਸਾਡਾ ਝਗੜਾ ਹੁੰਦਾ ਏ।
ਜਿਹੜੇ ਨਾਜਰ ਸਿੰਘ ਜੀ ਨੇ ਜੀ, ਉਹ ਤਾਂ ਮੈਨੂੰ ਪਹਿਲਾਂ ਤੋਂ ਵੀ ਜਾਣਦੇ ਨੇ ਜੀ।
ਪਹਿਲਾਂ ਤੋਂ ਜਾਣਦੇ ਨੇ,
ਹਾਂਜੀ ਹਾਂਜੀ, ਉਹਨਾਂ ਦੇ ਭਰਾ ਹੁਣੀ ਮੈਨੂੰ ਪਹਿਲਾਂ ਤੋਂ ਜਾਣਦੇ ਨੇ, ਕਾਫੀ ਲੰਬੇ ਟਾਈਮ ਤੋਂ ਜਾਣ ਰਹੇ ਨੇ। ਉਹਨਾਂ ਦੇ ਨਾਲ ਇੱਦਾਂ ਦੀ ਮੇਰੀ ਕੋਈ ਨਹੀਂ ਗੀ ਜੀ। ਅੱਜ ਵੀ ਮੇਰੇ ਨਾਲ ਤਾਂ ਪਿਆਰ ਨਾਲ ਹੀ ਗੱਲ ਕਰਦੇ ਨੇ ਜੀ ਉਹ। ਪਰ
ਪਰ ਬਿਆਨ ਉਹਨਾਂ ਵੱਲੋਂ ਲੱਗਿਆ ਗਿਆ ਬਾਈ ਜੀ ਕਿ ਉਹਨਾਂ ਨੂੰ ਬੋਲਿਆ ਗਿਆ, ਦਰਖਾਸਤ ਸ਼ਾਇਦ ਉਹਨਾਂ ਵੱਲੋਂ ਹੀ ਹੈ।
ਬਸ ਜੀ ਗਰੀਬ ਬੰਦਾ ਉਹਨਾਂ ਨੇ ਉਲਝਾ ਲਿਆ ਜੀ, ਉਹ ਵਿਚਾਰਾ ਕੰਮ ਕਰਦਾ ਜੀ ਉਹਨਾਂ ਕੋਲੇ, ਇਹਨਾਂ ਦੇ ਕੋਲੇ ਪੈਸਾ ਹੈ ਜੀ, ਪੈਸੇ ਦੀ ਪਾਵਰ ਨਾਲ ਦਬਾ ਲਿਆ ਹੋਣਾ ਬੰਦੇ ਨੂੰ। ਇਹ ਚੀਜ਼ ਆ ਜੀ।
ਜੇ ਦੇਖਿਆ ਜਾਵੇ ਉਹਨਾਂ ਨੇ ਆਰੋਪ ਲਗਾਏ ਨੇ ਕਿ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ। ਵੈਸੇ ਤਾਂ ਗੁਰੂ ਦੇ ਸਿੰਘ ਦੀ ਕੋਈ ਜਾਤ ਨਹੀਂ, ਸਿੱਖ ਗੁਰੂ ਦਾ ਇਹ ਜਿਹੜਾ ਉਹ ਸਿੱਖ ਹੈ, ਪੂਰਨ ਸਿੱਖ ਹੈ, ਪਰ ਜੇ ਆਪਾਂ ਦੇਖੀਏ ਹੁਣ ਸਮਾਜ 'ਚ ਵਿਚਰਦੇ ਹਾਂ, ਜਿੱਦਾਂ ਉਹਨਾਂ ਨੇ ਆਰੋਪ ਲਾਏ ਨੇ, ਆਪਾਂ ਕਿਸ ਕਾਸਟ ਨੂੰ ਬਿਲੋਂਗ ਕਰਦੇ ਹਾਂ?
ਮੈਂ ਵੀ ਐਸੀ ਕਾਸਟ ਦੇ ਵਿੱਚ ਹੀ ਆ ਜੀ।
ਐਸੀ ਭਾਈਚਾਰੇ ਚੋਂ ਹੀ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਫਿਰ ਤੁਸੀਂ ਬਾਈ ਜੀ ਉਹ ਕਹਿ ਰਹੇ ਨੇ ਕਿ ਇਹਨਾਂ ਨੇ ਸਾਡੇ ਨੌਕਰ ਨੂੰ ਜਾਤੀ ਸੂਚਕ ਸ਼ਬਦ ਬੋਲੇ ਨੇ, ਕੋਈ ਐਸੀ ਬੰਦਾ ਇਦਾਂ ਦੇ ਸ਼ਬਦ ਬੋਲ ਸਕਦਾ?
ਨਹੀਂ ਜੀ, ਮੈਂ ਕਦੇ ਇੱਦਾਂ ਦੇ ਨਾ ਕੋਈ ਇੱਦਾਂ ਦੀ ਗੱਲਬਾਤ ਹੋਈ ਹੈ ਜੀ ਆਪਣੀ। ਇਹ ਤਾਂ ਜਾਣ ਬੁੱਝ ਕੇ ਉਲਝਾ ਰਹੇ ਨੇ ਵੀ ਇਹ ਆਪਸ ਵਿੱਚ ਹੀ ਉਲਝੇ ਰਹਿਣ ਜੀ ਇਹਨਾਂ ਨੇ।
ਕੀ ਲੱਗਦਾ ਇਹ ਇਦਾਂ ਦੇ ਆਰੋਪ ਹੁਣ ਜਿਹੜਾ ਜੇ ਕਾਰਵਾਈ ਹੁੰਦੀ ਆ, ਬਰਾਬਰ ਪਰਚਾ ਕਰਨ ਵਾਸਤੇ ਇਦਾਂ ਦੇ ਆਰੋਪ ਲਗਾਏ ਜਾ ਰਹੇ ਨੇ? ਜਿੱਦਾਂ ਦਸਤਾਰ ਦੀ ਜੇ ਕਾਰਵਾਈ ਹੁੰਦੀ ਆ ਉਹਨਾਂ ਤੇ ਪਰਚਾ ਦਰਜ ਹੁੰਦਾ, ਬਈ ਡਰ ਦਾ ਫੈਸਲਾ ਕਰ ਲੂਗਾ ਤੁਹਾਡੇ ਤੇ ਵੀ ਇਦਾਂ ਦਾ ਕੁਝ ਹੋ ਜੇ।
ਹਾਂਜੀ, ਇਹੀ ਪ੍ਰੈਸ਼ਰ ਪਾਇਆ ਜਾ ਰਿਹਾ ਜੀ ਮੈਨੂੰ ਤਾਂ ਵੀ ਇਹ ਡਰਦਾ ਮਾਰਾ ਆਪੇ ਉਹ ਕਰ ਲੂਗਾ ਜੀ ਫੈਸਲਾ। ਹਾਂਜੀ
ਤੇ ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਕਹੇਂਗੇ, ਕੀ ਮੰਗ ਕਰਦੇ ਹੋ? ਕਿਉਂਕਿ 1.5 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ, ਹੁਣ ਤੱਕ ਤਾਂ ਪ੍ਰਸ਼ਾਸਨ ਨੇ ਸੁਣੀ ਨਹੀਂ। ਸ਼ਾਇਦ ਇਹ ਵੀਡੀਓ ਵਾਇਰਲ ਹੋਣੀ ਆ, ਉਹ ਤੋਂ ਬਾਅਦ ਪ੍ਰਸ਼ਾਸਨ ਦੀਆਂ ਅੱਖਾਂ ਖੁੱਲ੍ਹ ਜਾਣ, ਉਹਨਾਂ ਨੂੰ ਮਾੜੀ ਮੋਟੀ ਸ਼ਰਮ ਆ ਜੇ, ਕੀ ਕਹੇਂਗੇ ਹੋ?
ਹਾਂਜੀ, ਮੇਰੇ ਵੱਲੋਂ ਤਾਂ ਇਹੀ ਹੈ ਜੀ, ਜੋ ਬਣਦੀ ਕਾਰਵਾਈ ਆ ਉਹ ਕਰ ਦੇਣ। ਮੇਰੇ ਤਾਂ ਪਹਿਲੇ ਦਿਨ ਤੋਂ ਹੀ ਇਹੀ ਗੱਲ ਆ ਜੀ। ਜੋ
ਕਿਤੇ ਕੋਈ ਇਦਾਂ ਤਾਂ ਨਹੀਂ ਵੀ 1.5 ਮਹੀਨੇ ਤੋਂ ਉੱਪਰ ਦਾ ਸਮਾਂ ਬੀਤ ਗਿਆ ਕੋਈ ਲੈਣ ਦੇਣ ਨੂੰ, ਕਿਉਂਕਿ ਅਸੀਂ ਦੂਜੀ ਧਿਰ ਦਾ ਵੀ ਪੱਖ ਲੈਣਾ, ਕਿਤੇ ਉਹ ਕਹਿਣ ਬਾਈ ਜੀ ਇਹ ਤਾਂ ਹੁਣ ਉੱਠ ਕੇ ਸਾਹਮਣੇ ਆ ਗਏ, ਹੁਣ ਵੀਡੀਓ ਵਾਇਰਲ ਕਰ ਲੈਣੇ, ਸਾਡੀ ਤਾਂ ਸੈਟਿੰਗ ਹੋ ਰਹੀ ਸੀਗੀ, 10 ਲੱਖ ਰੁਪਇਆ ਦੇ ਰਹੇ ਤੇ ਬਾਈ ਤਾਂ ਚੁੱਪ ਤੀ, ਹੁਣ 12 ਮੰਗਣ ਲੱਗ ਗਿਆ, ਫਿਰ ਵੀਡੀਓ ਵਾਇਰਲ ਕਰਤੀ, ਅਸੀਂ ਨਹੀਂ ਦਿੱਤਾ, ਇਦਾਂ ਤਾਂ ਨਹੀਂ ਕੁਛ ਹੋ ਜੂ?
ਨਾ ਨਾ ਜੀ, ਇੱਦਾਂ ਦਾ ਕੋਈ ਗੱਲ ਨਹੀਂ ਗੀ ਜੀ। ਨਾ ਮੇਰੀ ਪੈਸੇ ਵੱਲੋਂ ਪਹਿਲਾਂ ਮੰਗ ਕੀਤੀ ਗਈ ਆ, ਨਾ ਮੈਂ ਹੁਣ ਕਰ ਰਿਹਾ।
ਕਿਉਂਕਿ ਅਕਸਰ ਜਦੋਂ ਜਾਵਾਂਗੇ ਇਦਾਂ ਦੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ।
ਨਹੀਂ, ਮੇਰੇ ਬਾਰੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਪਤਾ ਕਰ ਸਕਦੇ ਹੋ, ਮੈਂ ਤਾਂ ਪਹਿਲੇ ਦਿਨ ਦਾ ਹੀ ਗੇੜੇ ਕੱਢ ਰਿਹਾ ਜੀ ਉਹਨਾਂ ਕੋਲੇ।
ਉਦੋਂ ਦੀ ਤੁਸੀਂ ਵੀਡੀਓ ਵਾਇਰਲ ਕਿਉਂ ਨਹੀਂ ਕੀਤੀ, ਕਿਉਂ ਨਹੀਂ ਕਿਸੇ ਨੂੰ ਸੰਪਰਕ ਕੀਤਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ?
ਉਦੋਂ ਜੀ ਇਹਦਾ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਸੀਗਾ ਉਰੇ, ਇਹਨਾਂ ਨੇ ਮੈਨੂੰ ਪ੍ਰਸ਼ਾਸਨ ਨੇ ਇਹੀ ਦੱਸਿਆ ਜਾ ਰਿਹਾ ਸੀਗਾ ਵੀ ਸ਼ਹੀਦੀ ਜੋੜ ਮੇਲਾ ਚੱਲ ਰਿਹਾ ਆ, ਉਸ ਤੋਂ ਬਾਅਦ ਕਾਰਵਾਈ ਕਰਾਂਗੇ।
ਫਿਰ ਉਸ ਟਾਈਮ ਅਸੀਂ ਵੀ ਚੁੱਪ ਕਰ ਗਏ, ਚਲੋ ਸੰਗਤ ਨੇ ਬਹੁਤ ਨੇ ਆਉਣਾ ਸੀਗਾ ਜੀ, ਉਹਨਾਂ ਦੀ ਵੀ ਜ਼ਿੰਮੇਵਾਰੀਆਂ ਸੀਗੀਆਂ ਜੀ।
ਉਹਨਾਂ ਨੂੰ ਪਤਾ ਨਹੀਂ ਸੀ ਕਿ ਵੀਰ ਤੇ ਜਿਹੜੇ ਤੇ ਆਰੋਪ ਲਗਾ ਰਹੇ ਹੋ ਉਹ ਵੀ ਐਸਸੀ ਭਾਈਚਾਰੇ ਚੋਂ ਨੇ?
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ ਹੈਗਾ ਜੀ ਇਹਦੇ ਬਾਰੇ।
ਪਤਾ ਹੀ ਨਹੀਂ ਹੋਣਾ ਤਾਂ ਹੀ ਇੱਦਾਂ ਦੇ ਆਰੋਪ ਲਗਾਏ ਨੇ।
ਹਾਂਜੀ, ਉਹ ਵੀ ਮੈਨੂੰ ਵੀ ਅੱਜ ਇਹ ਪਤਾ ਲੱਗਿਆ ਜੀ, ਉਹਨਾਂ ਨੇ ਵੀ ਮੇਰੇ 'ਤੇ ਇਲਜ਼ਾਮ ਲਾ ਰਹੇ ਨੇ।
ਜਿਹੜੀਆਂ ਸਾਡੀਆਂ ਸਿਰਮੌਰ ਸੰਸਥਾਵਾਂ, ਸ਼੍ਰੋਮਣੀ ਕਮੇਟੀ ਆ ਜਾਂ ਹੋਰ ਬਹੁਤ ਸਾਰੇ ਵੀਰ ਨੇ ਜਿਹੜੇ ਆਪਣੇ ਇਦਾਂ ਦੀਆਂ ਸੰਸਥਾਵਾਂ ਚਲਾਉਂਦੇ ਨੇ ਇਨਸਾਫ ਦਿਵਾਉਣ ਦੇ ਲਈ ਸਾਡੇ ਸਰਦਾਰਾਂ ਨੂੰ, ਸਾਡੇ ਸਿੱਖ ਭਾਈਚਾਰੇ ਨੂੰ, ਤੇ ਉਹਨਾਂ ਨੂੰ ਕੀ ਅਪੀਲ ਕਰਨਗੇ? ਕਿਉਂਕਿ ਡੇਢ ਮਹੀਨਾ ਹੋ ਗਿਆ, ਹਾਲੇ ਤੱਕ ਤਾਂ ਕੋਈ ਕਾਰਵਾਈ ਹੋਈ ਨਹੀਂ। ਜੇ ਕਾਰਵਾਈ ਨਹੀਂ ਹੁੰਦੀ ਤਾਂ ਉਹਨਾਂ ਨੂੰ ਕੀ ਅਪੀਲ ਕਰਨਗੇ? ਉਹ ਕਿੱਦਾਂ ਦਾ ਇਨਸਾਫ ਭਾਲਦੇ ਹੋ, ਕਿੱਦਾਂ ਦਾ ਤੁਸੀਂ ਉਹਨਾਂ ਨੂੰ ਕਹਿੰਦੇ ਹੋ ਕਿ ਉਹ ਆ ਕੇ ਤੁਹਾਡੀ ਮਦਦ ਕਰਨ?
ਬਸ ਮੈਂ ਵੀ ਮੇਰੇ ਵੱਲੋਂ ਵੀ ਉਹਨਾਂ ਨੂੰ ਅਪੀਲ ਇਹੀ ਹੈ ਜੀ, ਬਸ ਮੇਰੀ ਬਣਦੀ ਕਾਰਵਾਈ ਕਰਵਾ ਦੇਣ ਜੀ।
ਜੀ ਜੀ, ਧੰਨਵਾਦ।
ਹਾਂਜੀ, ਹੋਰ ਮੈਨੂੰ ਕੁਝ ਨਹੀਂ ਚਾਹੀਦਾ ਜੀ।
ਜੀ ਹਾਂਜੀ, ਇਹ ਸਨ ਕਮਲਪ੍ਰੀਤ ਜੀ, ਜਿਨ੍ਹਾਂ ਦੀ ਬੋਲਟ ਮੋਟਰਸਾਈਕਲ ਏਜੰਸੀ ਦੇ ਵਿੱਚ ਝਗੜੇ ਦੇ ਦਰਮਿਆਨ ਦਸਤਾਰ ਉਤਰਦੀ ਆ। ਸੋ ਇਹ ਅੱਜ ਮੀਡੀਆ ਦੇ ਸਾਹਮਣੇ ਆਏ ਨੇ। ਕਿਹਾ ਜਾ ਰਿਹਾ ਹੈ ਕਿ ਡੇਢ ਮਹੀਨੇ ਤੋਂ ਉੱਪਰ ਦਾ ਸਮਾਂ ਹੈ ਜਿਹੜਾ ਉਹ ਹੋ ਚੁੱਕਿਆ ਹੈ ਵਾਕਿਆ ਹੋਏ ਨੂੰ, ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਕਿਹਾ ਜਾ ਰਿਹਾ ਸੀ ਅਸੀਂ ਕਰਦੇ ਹਾਂ ਕਾਰਵਾਈ, ਸ਼ਹੀਦੀ ਜੋੜ ਮੇਲ ਆ ਜਿਹੜਾ ਉਹ ਚੱਲ ਰਿਹਾ ਹੈ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸੋ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਹੈ ਜਿੱਥੇ ਦਸਤਾਰਾਂ ਦੇ ਲੰਗਰ ਲੱਗਦੇ ਨੇ, ਦਸਤਾਰਾਂ ਦੇ ਸਿਰਾਂ ਵੱਟੇ ਮੁੱਲ ਪੈਂਦੇ ਰਹੇ ਨੇ, ਦਸਤਾਰਾਂ ਬਚਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਪੰਥ ਦੇ ਮਹਾਨ ਯੋਧਿਆਂ ਨੇ। ਸੋ ਉੱਥੇ ਇਹ ਵਾਕਿਆ ਹੋਇਆ ਹੈ। ਸੋ ਹੁਣ ਕਿਸ ਤਰ੍ਹਾਂ ਇਨਸਾਫ ਮਿਲਦਾ ਹੈ ਤੇ ਦੂਜੀ ਧਿਰ ਕੀ ਕਹਿੰਦੀ ਆ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ। ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ। ਜੋ ਬੋਲਟ ਮੋਟਰਸਾਈਕਲ ਦੀ ਏਜੰਸੀ ਦੇ ਵਿੱਚ ਝਗੜਾ ਹੁੰਦਾ ਹੈ, ਇੱਕ ਸਰਦਾਰ ਦੀ ਦਸਤਾਰ ਹੈ ਜਿਹੜੀ ਉਤਾਰੀ ਜਾਂਦੀ ਆ। ਉਸ ਮਸਲੇ ਦੇ ਵਿੱਚ ਦੋ ਸਰਦਾਰ ਨੌਜਵਾਨ ਹੋਰ ਦਿਖਾਈ ਦਿੰਦੇ ਨੇ ਉਸ ਵੀਡੀਓ ਦੇ ਵਿੱਚ। ਸੋ ਉਹ ਸਾਡੇ ਨਾਲ ਨੇ, ਕੀ ਸੀ ਸਾਰਾ ਮਸਲਾ, ਗੱਲ ਕਰਨ ਦੀ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਫਤਿਹ ਅਰਜ਼ ਕਰਦੇ ਹਾਂ।
ਸਾਹਿਬ ਫਤਿਹ ਜੀ, ਵਾਹਿਗੁਰੂ ਫਤਿਹ ਜੀ।
ਕੀ ਨਾਮ ਹੈ ਜੀ?
ਸਤਵੰਤ ਸਿੰਘ ਹੈ ਜੀ।
ਸਤਵੰਤ ਸਿੰਘ ਜੀ, ਕੀ ਮਸਲਾ ਹੁੰਦਾ ਏ? ਕਮਲਪ੍ਰੀਤ ਸਿੰਘ ਦੀ ਦਸਤਾਰ ਉਤਾਰੀ ਜਾਂਦੀ ਹੈ, ਝਗੜਾ ਹੁੰਦਾ ਏ, ਕੀ ਆ ਸਾਰੀ ਗੱਲ, ਕੀ ਆ, ਕਿਸ ਨੂੰ ਲੈ ਕੇ ਝਗੜਾ ਹੁੰਦਾ ਇਹ?
ਇਹ ਇੱਕ ਨੋਰਮਲ ਬੈਟਰੀ ਨੂੰ ਲੈ ਕੇ ਝਗੜਾ ਹੋਇਆ ਜੀ।
ਬਾਈਕ ਦੀ ਬੈਟਰੀ।
ਬੈਕ ਦੀ ਬੈਟਰੀ ਨੂੰ। ਉਹਨਾਂ ਨੇ ਜੀ ਕਾਲ ਕਰੀ ਹੈ ਜੀ, ਕਮਲਪ੍ਰੀਤ ਨਾਲ ਗੱਲ ਹੋਈ ਹੋਣੀ ਹੈ ਜੀ। ਉਹ ਮੁੜ ਕੇ ਪਹਿਲਾਂ ਸਟਾਰਟਿੰਗ 'ਚ ਮੇਰੇ ਕੋਲੇ ਆਏ ਨੇ ਜੀ ਉੱਥੇ। ਮੈਨੂੰ ਆ ਕੇ ਉਹਨਾਂ ਨੇ ਇਹੀ ਪੁੱਛਿਆ ਵੀ ਕਹਿੰਦੇ ਵੀ ਇੱਥੇ ਕੌਣ ਹੈ, ਡੀਲ ਕੌਣ ਕਰਦਾ? ਮੈਂ ਕਿਹਾ ਜੀ ਕੋਈ ਨਹੀਂ, ਬੁਲਾ ਦਿੰਦੇ ਆ ਜੀ ਅਸੀਂ। ਸਰ ਆਏ ਨੇ ਜੀ, ਸਾਨੂੰ ਮਿਲੇ ਨੇ। ਸਰ ਨਾਲ ਪਹਿਲਾਂ ਗਾਲਾਂ ਗਲੋਚ ਕੀਤੀਆਂ ਵੀ ਤੁਸੀਂ ਸਾਡੇ ਨਾਲ ਫੋਨ ਤੇ ਕਿਵੇਂ ਗੱਲ ਕੀਤੀ। ਇਹਨਾਂ ਨੇ ਕਿਹਾ ਵੀ ਮੇਰੀ ਤਾਂ ਗੱਲ ਹੀ ਨਹੀਂ ਹੋਈ ਤੁਹਾਡੇ ਨਾਲ। ਫਿਰ ਕਮਲਪ੍ਰੀਤ ਨੂੰ ਅਸੀਂ ਪਿੱਛੋਂ ਬੁਲਾ ਲਿਆ ਜੀ। ਅਸੀਂ ਕਿਹਾ ਜੀ ਵੀ ਅੱਗੇ ਆਇਓ ਮਾੜਾ ਜਿਹਾ। ਉਹਨਾਂ ਨੇ ਆਨਸਰ ਬਸ ਮਤਲਬ ਇਹੀ ਗੱਲ ਵਰਡਿੰਗ ਸੀਗੀ ਵੀ ਤੁਸੀਂ ਮੈਨੂੰ ਫੋਨ, ਤੂੰ ਮੇਰੇ ਬਾਰੇ ਜਾਣਦਾ ਨਹੀਂ, ਤੂੰ ਮੈਨੂੰ ਬੋਲਿਆ ਤਾਂ ਬੋਲਿਆ ਕਿਵੇਂ? ਬਹਿਸ ਵਸੀਆ ਬਹੁਤ ਕਰਿਆ ਜੀ। ਮੁੜ ਕੇ ਉਹ ਗਾਲਾਂ ਕੱਢਣ ਲੱਗ ਗਏ। ਗਾਲਾਂ ਜਦੋਂ ਕੱਢੀਆਂ ਜੀ, ਕਮਲ ਕਹਿੰਦਾ ਵੀ ਮੈਂ ਜਾ ਰਿਹਾ ਸਰ, ਤੁਸੀਂ ਗੱਲ ਤਾਂ ਸੁਣ ਨਹੀਂ ਰਹੇ ਮੇਰੀ। ਜਦੋਂ ਇਹ ਪਿੱਛੇ ਜਾ ਰਹੇ ਸੀਗੇ, ਇੱਕ ਮੁੰਡੇ ਨੇ ਪਹਿਲਾਂ ਫੜਿਆ ਜੀ, ਕਰਮਜੀਤ ਨੇ ਉੱਪਰੋਂ ਘੁੰਮ ਕੇ ਆ ਕੇ ਥੱਪੜ ਮਾਰਿਆ ਜੀ ਉਹਨਾਂ ਦੇ।
ਥੱਪੜ ਮਾਰਿਆ। ਦੂਸਰਾ ਜਿਹੜਾ ਮੁੰਡਾ ਨਾਲ ਸੀਗਾ ਉਹਨਾਂ ਦੇ, ਭਾਰਾ ਜਿਹਾ ਇੱਕ ਹੋਰ ਹੈ ਜੀ, ਉਹਨਾਂ ਨੇ ਫੜ ਕੇ ਪੱਗ ਲਾਤੀ ਜੀ ਉਹਦੀ। ਪੱਗ ਲਾਈ, ਮੁੜ ਕੇ ਉਹ ਗਿਰ ਗਿਆ ਨੀਚੇ, ਕੇਸਾਂ ਤੋਂ ਫੜ ਕੇ ਘੜੀਸਿਆ ਜੀ, ਬਾਹਰ ਤੱਕ ਖਿੱਚਣ ਦੀ ਕੋਸ਼ਿਸ਼ ਕੀਤੀ। ਅਸੀਂ ਬਹੁਤ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਸਰ ਕੁਛ ਕੇਸ ਛੱਡੋ, ਤੁਸੀਂ ਊਂ ਗੱਲ ਕਰੋ, ਮੂੰਹ ਨਾਲ ਗੱਲ ਕਰੋ, ਪਰ ਉਸ ਨਾਲ ਉਹਨਾਂ ਨੇ ਸਾਡੀ ਇੱਕ ਵੀ ਨਹੀਂ ਸੁਣੀ ਸਰ। ਬਹੁਤ ਕੁੱਟਮਾਰ ਕਰੀ। ਅਸੀਂ ਤਾਂ ਮੁੰਡੇ ਨੂੰ ਕਿਹਾ ਵੀ ਪਿੱਛੇ ਚੱਲ ਜਾਓ ਵੀ ਆਪਣਾ ਤੁਸੀਂ, ਕੋਈ ਨਾ। ਅਸੀਂ ਇਹਨੂੰ ਮੁੰਡੇ ਨੂੰ ਕਮਰੇ 'ਚ ਬੰਦ ਕਰ ਲਿਆ ਸੀਗਾ ਜੀ। ਅਸੀਂ ਕਿਹਾ ਚਲੋ ਵੀ ਜ਼ਿਆਦਾ ਹੱਥੋਂ ਪਾਈ ਨਾ ਕੰਮ ਹੋਵੇ। ਉਹਨਾਂ ਨੇ ਫਿਰ ਹੋਰ ਕਾਲ ਕਰਕੇ ਅਣਪਛਾਤੇ ਕੋਈ ਹੋਰ ਬੰਦੇ ਆਏ ਜੀ ਉਹਨਾਂ ਦੇ। ਉਹਨਾਂ ਨੇ ਆ ਕੇ ਉਹਨਾਂ ਨੇ ਵੀ ਰੋਲਾ ਬਹੁਤ ਪਾਇਆ ਵੀ ਕੱਢੋ ਬਾਹਰ, ਅਸੀਂ ਹੋਰ ਦੇਖਣਾ ਆ ਕੇ ਬਾਹਰ ਆਵੇ। ਉਹ ਪਿੱਛੇ ਤੱਕ ਵੀ ਗਏ ਨੇ ਜੀ। ਅਸੀਂ ਇਹਨੂੰ ਬੰਦ ਕਰਿਆ ਸੀ ਮੁੰਡੇ ਨੂੰ। ਮੁੜ ਕੇ ਜਦੋਂ <clears throat> ਸਾਰੀ ਗੱਲਬਾਤ ਹੋ ਗਈ, ਅਸੀਂ ਕਿਹਾ ਕੋਈ ਗੱਲ ਨਹੀਂ ਸਰ। ਬਾਅਦ 'ਚ ਸਾਨੂੰ ਕਹਿੰਦੇ ਵੀ ਦੇਖ ਲਾਂਗੇ, ਕੋਈ ਨਹੀਂ, ਜਿਹੜਾ ਗਵਾਹੀ ਦਊਗਾ ਅਸੀਂ ਉਹਨੂੰ ਵੀ ਦੇਖ ਲਾਂਗੇ। ਸਾਡੇ ਨਾਲ ਕਾਫੀ ਬਹਿਸ ਧਮਕੀਆਂ ਦੇ ਕੇ ਗਏ ਨੇ ਵੀ ਦੇਖ ਲਾਂਗੇ, ਜਿਹੜਾ ਵੀ ਗਵਾਹੀ ਦਊਗਾ ਅਸੀਂ ਉਹਨੂੰ ਵੀ ਦੇਖ ਲਾਂਗੇ, ਕੋਈ ਨਹੀਂ, ਜਿਹੜੀ ਪੁਲਿਸ ਨੂੰ ਕਹਿਣਾ ਕਹਿ ਦਿਓ ਬਸ।
ਧਮਕੀਆਂ ਦੇ ਕੇ ਗਏ ਨੇ?
ਇਹ ਗੱਲਾਂ ਸਾਡੇ ਨਾਲ ਲਾਸਟ ਟਾਈਮ ਜਾਂਦੇ ਜਾਂਦੇ ਇਹ ਵੀ ਗੱਲਾਂ ਕਰਕੇ ਗਏ ਨੇ ਜੀ।
ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਆ, ਦਸਤਾਰਾਂ ਵੱਟੇ ਸਿਰਾਂ ਦੇ ਮੁੱਲ ਪਏ ਨੇ ਇੱਥੇ, ਦਸਤਾਰਾਂ ਨੂੰ ਬਚਾਉਣ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਵਡੇਰਿਆਂ ਨੇ, ਤੇ ਉਹ ਧਰਤੀ ਤੇ ਅੱਜ ਉਹਨਾਂ ਦੇ ਨਾਮਾਂ ਦੇ ਮਗਰ ਵੀ ਸਿੰਘ ਲੱਗਦਾ ਬਾਈ ਜੀ, ਚਾਹੇ ਉਹ ਉਹਨਾਂ ਨੇ ਕੇਸ ਕਤਲ ਕੀਤੇ ਨੇ, ਉਹ ਇਹ ਕੰਮ ਕਰ ਰਹੇ ਨੇ।
ਸਰ, ਉਹਨਾਂ ਨੂੰ ਵੈਸੇ ਜੋ ਚੀਜ਼ ਹੈ ਜੀ, ਸਾਨੂੰ ਤਾਂ ਇਨਸਾਫ ਦੀ ਮੰਗ ਮੰਗਦੇ ਸੀ ਅਸੀਂ ਵੀ ਸਾਨੂੰ ਇਨਸਾਫ ਚਾਹੀਦਾ ਜੀ, ਕਾਰਵਾਈ ਬਣਦੀ ਕੀਤੀ ਜਾਵੇ ਜੀ।
ਜੋ ਬਣਦੀ ਕਾਰਵਾਈ ਆ ਉਹ।
ਦੇਖੋ, ਅਸੀਂ ਸਮਝੌਤਾ ਤਾਂ ਕਿਸੇ ਵੀ ਪੱਖ ਤੇ ਨਹੀਂ ਕਰਨਾ ਚਾਹੁੰਦੇ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਿਰਫ ਇਨਸਾਫ ਚਾਹੀਦਾ। ਦੇਖੋ ਜੀ, ਉਸ ਟਾਈਮ ਮੌਕੇ ਤੇ ਕਮਲਪ੍ਰੀਤ ਸੀਗਾ, ਮੰਨ ਲਓ ਸਰ ਹੁੰਦੇ, ਮੈਂ ਹੁੰਦਾ, ਵੀ ਇਹਦਾ ਮਤਲਬ ਸਾਡੀ ਪੱਗ ਨੂੰ ਵੀ ਹੱਥ ਪਾ ਲੈਂਦੇ, ਫਿਰ ਤਾਂ ਕੁਝ ਵੀ ਕਰ ਸਕਦੇ ਸੀ ਜਿਹੜੇ ਹਿਸਾਬ ਨਾਲ ਉਹ ਆਏ ਸੀ।
ਕਹਿੰਦੇ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ, ਸਾਡੇ ਨੌਕਰ ਨੂੰ ਨਾਜਰ ਸਿੰਘ ਨੂੰ ਭੇਜਿਆ, ਅੱਜ ਖਬਰ ਲੱਗੀ ਆ, ਕਹਿੰਦੇ ਇਹਦੇ ਵੱਲੋਂ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਕਮਲਪ੍ਰੀਤ ਵੱਲੋਂ।
ਸਰ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ। ਜਦ ਮੁੰਡਾ ਸਰਦਾਰ ਹੈ ਜੀ, ਕੋਈ ਐਵੇਂ ਆਪਾਂ ਕਿਸੇ ਨੂੰ ਠੀਕ ਗਾਲੀ ਗਲੋਚ ਅਲੱਗ ਚੀਜ਼ ਹੁੰਦੀ ਹੈ ਜੀ, ਪਰ ਜਾਤੀ ਸੂਚਕ ਤਾਂ ਸਭ ਨੂੰ ਪਤਾ ਹੁੰਦਾ ਵੀ ਜਾਤ ਦੇ ਬਰਾਬਰ ਅਸੀਂ ਵੀ ਸੁਣ ਨਹੀਂ ਸਕਦੇ, ਜੇ ਉਹ ਨਹੀਂ ਸੁਣ ਸਕਦੇ ਅਸੀਂ ਵੀ ਨਹੀਂ ਸੁਣ ਸਕਦੇ ਨਾ।
ਮੁੰਡਾ ਸਰਦਾਰ ਮੁੰਡਾ।
ਇਹ ਚੀਜ਼ਾਂ ਨੂੰ ਪੱਖ ਰੱਖਦੇ ਹੋਏ ਸਰ ਵੀ ਉਹ, ਪਰ ਉਹ ਜੋ ਚੀਜ਼ ਉਹਨਾਂ ਨੇ ਕੀਤੀ ਉਹ ਗਲਤ ਹੈ। ਅਸੀਂ ਤਾਂ ਚਾਹੁੰਦੇ ਸਾਨੂੰ ਇਨਸਾਫ ਚਾਹੀਦਾ।
ਜੀ, ਕੀ ਨਾਮ ਹੈ ਜੀ?
ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ, ਉਹ ਕਹਿੰਦੇ ਜੀ ਜਾਤੀ ਸੂਚਕ ਸ਼ਬਦ ਬੋਲੇ ਨੇ ਸਾਡੇ ਨੌਕਰ ਨੂੰ ਨਾਜਰ ਸਿੰਘ ਨੂੰ, ਉਹਨਾਂ ਨੇ ਦਰਖਾਸਤ ਦਿੱਤੀ ਐਸਐਸਪੀ ਦੇ, ਇਹ ਮਸਲਾ ਬਣਾਇਆ ਜਾ ਰਿਹਾ ਇਹ ਲੜਾਈ ਨੂੰ।
ਸਰ, ਇੱਕ ਤਾਂ ਪਹਿਲੀ ਗੱਲ ਆ, ਕਦੋਂ ਦਰਖਾਸਤ ਦਿੱਤੀ ਆ ਉਹ ਨਹੀਂ ਕੁਝ ਪਤਾ ਹੈਗਾ, ਜੇ ਦਿੱਤੀ ਵੀ ਉਹਨਾਂ ਨੇ, ਪਰ ਮੁੰਡਾ ਸਰਦਾਰ ਆ, ਤੁਹਾਡੇ ਸਾਹਮਣੇ ਆ। ਉੱਥੇ ਡੇਲੀ ਦੇ ਅਸੀਂ 25 30 50 ਕਸਟਮਰਾਂ ਨੂੰ ਮਿਲਦੇ ਆ, ਤੇ ਦੋ ਮਿਲਣੀਆਂ ਤੇ ਇੱਕ ਮਿਲਣੀ ਦੇ ਵਿੱਚ ਬੰਦਾ ਦੂਜੇ ਨੂੰ ਕਿਵੇਂ ਪਛਾਣ ਲੂਗਾ ਵੀ ਉਹ ਅਨੁਸੂਚਿਤ ਜਾਤੀ ਦਾ ਜਾਂ ਕਿਸੇ ਵੀ ਜਾਤੀ ਦਾ? ਠੀਕ ਆ ਜੀ। ਤੇ ਨੰਬਰ 2 ਤੇ ਇਹ ਤਾਂ ਇੱਕ ਜਿਵੇਂ ਕਹਿ ਦੋ ਵੀ ਸਾਡੇ ਤੇ ਪ੍ਰੈਸ਼ਰ ਬਣਾਉਣ ਦਾ ਮਾਰਾ, ਜਾਂ ਵੀ ਕਹਿ ਦੋ ਸਾਨੂੰ ਕਿਹਾ ਗਿਆ ਵੀ ਕ੍ਰਾਸ ਪਰਚਾ ਕਰਨ ਦੇ ਮਾਰੇ ਕੋਈ ਅਨੁਸੂਚਿਤ ਜਾਤੀ ਦਾ ਜਿਹੜਾ ਇਲਜ਼ਾਮ ਲਗਾਇਆ ਜਾ ਰਿਹਾ।
ਡਰਾਉਣ ਦੇ ਮਾਰੇ ਕਰ ਰਹੇ ਨੇ?
ਕੁਝ ਵੀ ਲਾ ਸਕਦੇ ਜੀ ਵੀ।
ਉਹਨਾਂ ਨੂੰ ਪਤਾ ਹੈ ਕਿ ਦੇਖੋ ਵੈਸੇ ਤਾਂ ਕੋਈ ਜਾਤ ਨਹੀਂ, ਗੁਰਸਿੱਖ ਦੀ ਕੋਈ ਜਾਤ ਨਹੀਂ ਹੈਗੀ, ਸਾਰੇ ਇਨਸਾਨ ਆ ਅਸੀਂ।
ਹਾਂਜੀ, ਬਿਲਕੁਲ ਜੀ।
ਇਹ ਜਾਤ ਪਾਤ ਵਾਲਾ ਟਾਈਮ ਲੰਘ ਚੁੱਕਿਆ, ਉਹ ਪਹਿਲਾਂ ਸੀਗਾ ਜਿਹੜਾ ਕਰਦੇ ਸੀਗੇ। ਪਰ ਜੇ ਅੱਜ ਦੇ ਟਾਈਮ 'ਚ ਦੇਖਿਆ ਜਾਵੇ, ਜਿੱਦਾਂ ਦਾ ਉਹ ਕਹਿ ਰਹੇ ਨੇ ਜਾਤੀ ਪ੍ਰਤੀ ਸ਼ਬਦ ਬੋਲੇ ਗਏ ਨੇ, ਉਹਨਾਂ ਨੂੰ ਪਤਾ ਸੀਗਾ ਕਿ ਕਮਲਪ੍ਰੀਤ ਸਿੰਘ ਕਿਸ ਬਰਾਦਰੀ ਤੋਂ ਬਿਲੋਂਗ ਕਰਦਾ, ਕੌਣ ਆ ਉਹ, ਇਦਾਂ ਦਾ ਕੁਝ ਸਮਝ ਸੀਗਾ ਉਹਨਾਂ ਦੇ?
ਨਹੀਂ, ਉਹਨਾਂ ਨੂੰ ਪਤਾ ਨਹੀਂ ਸੀਗਾ ਇਸ ਚੀਜ਼ ਦਾ, ਕਿਉਂਕਿ ਐਸੀ ਭਾਈਚਾਰੇ ਦੇ ਵਿੱਚ ਵੀ ਨੇ ਜੀ ਉਹ।
ਪਤਾ ਲੱਗਿਆ ਕਿ ਕਮਲਪ੍ਰੀਤ ਸਿੰਘ ਵੀ ਐਸਸੀ ਭਾਈਚਾਰੇ।
ਠੀਕ ਹੈ ਜੀ। ਉਹ ਦੂਜੇ ਨੂੰ ਕਿਵੇਂ ਕਹਿ ਦੂਗਾ, ਸਾਹਮਣੇ ਵਾਲੇ ਨੂੰ ਕਿਵੇਂ ਕਹਿ ਦੂ, ਇਦਾਂ ਦਾ ਸ਼ਬਦ ਬੋਲ ਦੂਗਾ ਉਹ।
ਠੀਕ ਹੈ ਜੀ, ਘੱਟੋ ਘੱਟ।
ਮੰਗ ਕੀ ਕਰਦੇ ਹੋ?
ਮੰਗ ਸਰ ਇਨਸਾਫ ਦੀ, ਜੋ ਕਿ ਅਸੀਂ ਪਿਛਲੇ 1 ਮਹੀਨੇ ਤੋਂ ਕਰਦੇ ਆ ਰਹੇ ਹਾਂ, ਕੋਈ ਸੁਣਵਾਈ ਨਹੀਂ ਹੋ ਰਹੀ ਉਸ ਚੀਜ਼। ਠੀਕ ਹੈ, ਹਾਂਜੀ।
ਹਾਂਜੀ, ਇਹ ਆ ਸਾਰਾ ਮਸਲਾ ਹੈ। ਦੋ ਗਵਾਹ ਨੇ ਜਿਹੜੇ ਮੌਕੇ ਤੇ ਮੌਜੂਦ, ਉਹ ਵੀਡੀਓ ਦੇ ਵਿੱਚ ਵੀ ਸਰਦਾਰ ਜਿਹੜੇ ਦਿਖ ਰਹੇ ਨੇ, ਉਹ ਵੀ ਸਾਹਮਣੇ ਆਏ ਨੇ। ਦੂਜਾ ਵੀਰ ਆ ਜਿਹੜਾ ਉਹ ਫੋਨ ਨਹੀਂ ਚੁੱਕ ਰਿਹਾ, ਜਿਸ ਨਾਲ ਝਗੜਾ ਹੋਇਆ ਏ। ਜੇ ਉਹ ਆਪਣਾ ਪੱਖ ਦੇਣਾ ਚਾਹੁੰਦਾ ਏ ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰਕੇ ਆਪਣਾ ਪੱਖ ਦੇ ਸਕਦਾ ਹੈ। ਫਿਲਹਾਲ ਅਸੀਂ ਇਹ ਵੀਡੀਓ ਚਲਾ ਰਹੇ ਹਾਂ। ਸੋ ਪ੍ਰਸ਼ਾਸਨ ਤੇ ਆਰੋਪ ਲੱਗ ਰਹੇ ਨੇ ਕਿ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ, ਪੀੜਤ ਨੌਜਵਾਨ ਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਇਨਸਾਫ ਕਦੋਂ ਮਿਲਦਾ ਏ, ਕਦੋਂ ਦਸਤਾਰਾਂ ਦੀਆਂ ਬੇਅਦਬੀਆਂ ਆਉਣੋਂ ਹਟਦੀਆਂ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਕਦੋਂ ਇਹ ਕੰਮ ਹਟਦਾ ਏ, ਕਦੋਂ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝਦਾ ਏ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ। ਹਾਂਜੀ, ਦੂਜੀ ਧਿਰ ਕਰਮਜੀਤ ਸਿੰਘ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਤਾਂ ਕਾਫੀ ਉਹਨਾਂ ਨੂੰ ਫੋਨ ਕੀਤੇ ਨੇ ਕਿ ਉਹਨਾਂ ਦੇ ਕੋਲ ਜਾ ਕੇ ਗੱਲ ਕੀਤੀ ਜਾਵੇ, ਕਿੱਥੇ ਨੇ ਉਹ, ਕੀ ਹੈ ਸਾਰਾ ਮਸਲਾ। ਭਾਜੀ ਨੇ ਤਾਂ ਦੱਸ ਦਿੱਤਾ ਏ, ਕਮਲਪ੍ਰੀਤ ਸਿੰਘ ਨੇ ਇਹਨਾਂ ਨਾਲ ਜੋ ਬੀਤੀ ਹੈ, ਇਹਨਾਂ ਦੀ ਹੱਡ ਬੀਤੀ ਇਹਨਾਂ ਨੇ ਦੱਸਤੀ ਹੈ। ਉਹ ਕੀ ਕਹਿਣਾ ਚਾਹੁੰਦੇ ਨੇ, ਉਹ ਵੀ ਜ਼ਰੂਰ ਅਸੀਂ ਤੁਹਾਡੇ ਤੱਕ ਲੈ ਕੇ ਆਉਣਾ ਚਾਹੁੰਦੇ ਸੀ, ਪਰ ਉਹ ਫੋਨ ਨਹੀਂ ਚੁੱਕ ਰਹੇ। ਇੱਕ ਵਾਰ ਫੋਨ ਤੇ ਟਰਾਈ ਕਰਦੇ ਹਾਂ, ਜੇ ਉਹ ਫੋਨ ਚੁੱਕਦੇ ਨੇ ਤਾਂ ਜੇ ਕਿਤੇ ਨਜ਼ਦੀਕ ਹੋਏ ਉਹਨਾਂ ਕੋਲ ਜਾ ਕੇ ਗੱਲ ਕੀਤੀ ਜਾਊਗੀ, ਨਹੀਂ ਫੋਨ ਤੇ ਉਹਨਾਂ ਦਾ ਪੱਖ ਲਿੱਤਾ ਜਾਊਗਾ। ਕੀ ਆ ਸਾਰਾ ਮਸਲਾ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਫੋਨ ਚੁੱਕਦੇ ਨੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਆਪ ਜਿਸ
ਫਿਲਹਾਲ ਕਰਮਜੀਤ ਸਿੰਘ ਫੋਨ ਨਹੀਂ ਚੁੱਕ ਰਹੇ। ਜਦੋਂ ਵੀ ਫੋਨ ਚੁੱਕਦੇ ਨੇ, ਉਹਨਾਂ ਦਾ ਵੀ ਪੱਖ ਜ਼ਰੂਰ ਲਿੱਤਾ ਜਾਊਗਾ। ਫਿਲਹਾਲ ਅਸੀਂ ਇਹ ਖਬਰ ਆ ਜਿਹੜੀ ਚਲਾ ਰਹੇ ਹਾਂ। ਜੇ ਉਹ ਆਪਣਾ ਪੱਖ ਦੇਣਾ ਚਾਹੁੰਦੇ ਨੇ, ਉਹਨਾਂ ਨਾਲ ਕੀ ਹੋਇਆ, ਕੌਣ ਗਲਤ ਕੌਣ ਸਹੀ, ਉਹ ਦੱਸਣਾ ਚਾਹੁੰਦੇ ਨੇ, ਤਾਂ ਜਦੋਂ ਮਰਜ਼ੀ ਸਾਡੇ ਪਲੇਟਫਾਰਮ ਤੇ ਕਾਲ ਕਰਕੇ, ਸਾਨੂੰ ਕਾਲ ਕਰਕੇ ਉਹ ਆਪਣਾ ਪੱਖ ਦੇ ਸਕਦੇ ਨੇ। ਫਿਲਹਾਲ ਉਹਨਾਂ ਨੂੰ ਕਾਫੀ ਫੋਨ ਕਰ ਲਏ ਨੇ, ਉਹ ਫੋਨ ਨਹੀਂ ਚੁੱਕ ਰਹੇ। ਜਦੋਂ ਵੀ ਗੱਲ ਹੁੰਦੀ ਹੈ ਜਾਂ ਉਹ ਸਾਨੂੰ ਕਾਲ ਕਰਦੇ ਨੇ, ਉਹਨਾਂ ਦਾ ਪੱਖ ਜ਼ਰੂਰ ਦਿਖਾਇਆ ਜਾਊਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।